ਕੀ ਕਾਰਗੁਜ਼ਾਰੀ ਲੱਗ ਰਹੀ ਹੈ Amritsar 'ਚ? ਬਦਲਾਅ ਆਇਆ 2 ਸਾਲਾਂ ਦੇ ਵਿੱਚ?
ਸਰ, ਬਦਲਾਅ ਕੀ ਸਰ, ਬਸ ਇਹ ਕੰਮ ਕਾਰ ਦਾ ਸਭ, ਕੰਮ ਕਾਰ ਦਾ ਕੋਈ ਬੇੜਾ ਗਰਕ ਕੀਤਾ। ਕਿੱਥੇ ਵੀ ਬੰਦਾ ਖਲੋ ਜਾਈਏ, ਖਲੋਣੇ ਤੇ ਪ੍ਰਸ਼ਾਸਨ ਜਿਹੜੀ ਹੈ ਉਹ ਭਜਾ ਦਿੱਤੀ ਹੈ। ਕੰਮ ਕਰਨ ਬਸ ਇਹ ਹੈ ਕਿ ਬਹੁਤ ਮੁਸ਼ਕਿਲ ਨਾਲ ਸਭ ਰੋਟੀ ਪਾਣੀ ਆਪਾਂ ਖਾਈ ਜਾ ਰਹੇ।
ਅੱਛਾ, ਕਾਹਲੀ ਤਾਂ ਚਲੋ ਹੁੰਦੀ ਹੈ, ਮਹਾਰਾਜ ਦੇ ਦਰਸ਼ਨ ਲਈ ਜਾਣੇ ਨੇ। ਸਰਕਾਰ ਦੀ ਕਾਰਗੁਜ਼ਾਰੀ ਕਿਵੇਂ ਆ 2 ਸਾਲਾਂ ਦੇ ਵਿੱਚ?
ਮਹਾਰਾਜ ਦੀ ਕਿਰਪਾ।
ਠੱਲ ਪੈ ਗਈਆਂ ਚੀਜ਼ਾਂ ਤੇ?
ਲਓ ਸਵਾਲ ਠੱਲ ਪਈ ਜਾ ਜੀ, ਹੌਲੀ ਹੌਲੀ ਪਈ ਨਹੀਂ ਹੋ ਜ਼ਿਆਦਾ।
ਮੇਨਲੀ ਜਿਵੇਂ ਨਸ਼ੇ ਦੀ ਬੜੀ ਚਰਚਾ ਚੱਲਦੀ ਹੈ।
ਨਸ਼ਾ ਕੋਈ ਨਹੀਂ, ਇਹਦੇ ਬਾਰੇ ਕੁਝ ਨਹੀਂ ਕਹਿ ਸਕਦਾ ਭਰਾ ਨਸ਼ੇ ਬਾਰੇ।
ਹੈਂ?
ਉਹ ਇਹਦੇ ਬਾਰੇ ਨਹੀਂ ਵੀਰ ਨੇ, ਸੌਰੀ, ਇਹਦੇ ਬਾਰੇ।
ਨਹੀਂ, ਠੱਲ ਤਾਂ ਫਿਰ ਦੱਸੋ ਕੋਈ ਪਈ ਹੈ ਕਿ ਨਹੀਂ? ਕੀ ਕੁਛ ਫਰਕ ਪਿਆ ਹੁਣ ਤੱਕ ਦੋ ਦੋ ਸਾਲਾਂ 'ਚ?
ਕੋਈ ਫਰਕ ਨਹੀਂ ਦਿਸਦਾ, ਕੋਈ ਫਰਕ ਨਹੀਂ ਦਿਸਦਾ, ਬੇੜਾ ਗਰਕ ਹੋ ਗਿਆ 2 ਸਾਲਾਂ 'ਚ।
ਕੁਛ ਨਹੀਂ? ਅੱਛਾ ਜੀ, ਕਿਉਂ ਅਜਿਹਾ ਕਿਉਂ?
ਹਾਂਜੀ ਹਾਂ, ਤੁਹਾਡੇ ਸਾਹਮਣੇ ਦੁਨੀਆ ਰੋਲਦੀ ਫਿਰਦੀ ਹੈ। ਨਾ ਕੋਈ ਟੂਰਿਸਟ ਆ ਰਿਹਾ, ਨਾ ਕੋਈ ਬਾਹਰੋਂ ਆ ਰਿਹਾ, ਨਾ ਕੋਈ ਅੰਦਰੋਂ ਆ ਰਿਹਾ।
ਉਹ ਤਾਂ ਕਹਿ ਰਹੇ ਨੇ, ਸਰਕਾਰ ਤਾਂ ਕਹਿ ਰਹੀ ਹੈ ਸਾਡਾ ਤਾਂ ਕੰਮ ਬੜਾ ਵਧੀਆ ਚੱਲ ਰਿਹਾ, ਲੋਕ ਖੁਸ਼ ਨੇ, ਨਸ਼ਾ ਖਤਮ ਕਰ ਰਹੇ ਆ।
ਲੋਕਾਂ ਨੂੰ ਪੁੱਛ ਕੇ ਦੱਸੋ, ਲੋਕਾਂ ਨਸ਼ੇ ਨਾਲ ਤੇ ਲੋਕਾਂ ਦੇ ਬੱਚੇ ਮਰ ਰਹੇ ਆ, ਤੇ ਜਿਹੜਾ ਨਸ਼ਾ ਛਡਾਉਂਦੇ ਆ ਉਹਨਾਂ ਨੂੰ ਅੰਦਰ ਦੇ ਦਿੱਤਾ ਉਹਨਾਂ ਨੇ।
ਹੂੰ।
ਉਹ ਤੇ ਕੀ ਕਰ ਸਕਦੇ ਆਪਾਂ?
ਅੱਛਾ।
ਨਸ਼ੇ ਛਡਾਉਣ ਵਾਲੇ ਅੰਦਰ, ਜਿਹੜੇ ਛਡਾਉਣ ਡੇ ਉਹਨਾਂ ਨੂੰ ਫਟਾਫਟ ਅੰਦਰ ਕਰੀ ਜਾਂਦੇ ਆ, ਜਿਹੜੇ ਵੇਚਣ ਡੇ ਉਹਨਾਂ ਨੂੰ ਕਹਿੰਦੇ ਵੇਚੋ।
ਹੂੰ।
ਗੱਲ ਹੀ ਕੋਈ ਨਹੀਂ, ਬਿਲਕੁਲ ਨਹੀਂ ਹੈਗੀ।
ਕੋਈ ਕਾਰਗੁਜ਼ਾਰੀ ਵਧੀਆ ਨਹੀਂ ਸਰਕਾਰ ਦੀ।
ਕਿੱਥੇ ਧਰਨਾ ਨਹੀਂ ਹੈਗਾ? ਇਹਨੂੰ ਚੱਲ ਜਾਓ ਦਰਬਾਰ ਸਾਹਿਬ ਦੇ ਬਾਹਰ ਧਰਨਾ, ਉਹ ਤੇ ਸ਼ੰਭੂ ਬਾਰਡਰ ਤੇ ਚੱਲ ਜਾਓ ਧਰਨਾ, ਜਿੱਥੇ ਚੱਲ ਜਾਓ ਸਵੇਰੇ ਰੇਲ ਰੋਕੂ ਧਰਨਾ, ਬੱਸ ਰੋਕੂ ਧਰਨਾ, ਆਣਾ ਜਾਣਾ ਕਿੰਨੇ?
ਹੂੰ।
ਜਿਨ੍ਹਾਂ ਨੇ ਮੁੱਦੇ ਗਜਾਉਣੇ ਸੀ ਉਹਨਾਂ ਨੂੰ ਉਹਨਾਂ ਅੱਗੇ ਨਹੀਂ ਆਣ ਦਿੱਤਾ।
ਮੈਂ ਚੁੱਕੇ।
Kunwar ਵਿਜੇ ਪ੍ਰਤਾਪ ਸਿੰਘ ਏਡਾ ਵਧੀਆ ਅਫਸਰ ਸੀਗਾ, ਉਹਨੂੰ ਕਿਸੇ ਜਗ੍ਹਾ ਤੇ ਮੰਤਰੀ ਲਾਉਂਦੇ, ਉਹ ਕੋਈ ਮੁੱਦਾ ਹੱਲ ਕਰਦਾ।
ਹੂੰ। ਹੂੰ।
ਉਹ ਵਿਚਾਰਾ ਰੋਂਦਾ ਫਿਰਦਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ, ਇਹਦਾ ਇਨਸਾਫ ਮਿਲ ਜਾਏ ਇਹਨਾਂ ਸਿੱਖਾਂ ਨੂੰ।
ਹੂੰ।
ਸਰਕਾਰ ਨੂੰ ਸਿਰਫ ਵੱਡੇ ਲੈਵਲ ਤੇ ਪਤਾ ਲੱਗਦਾ, ਛੋਟੇ ਲੈਵਲ ਤੇ ਬਹਿ ਕੇ ਦੇਖੇ, ਸਾਡੇ ਵਰਗੂ ਕਿਸੇ ਨੇ ਬੈਟਰੀ ਚਲਾ ਕੇ ਦੇਖੇ, ਫਿਰ ਉਹਨੂੰ ਪਤਾ ਲੱਗੇਗਾ ਵੀ ਗੁਜ਼ਾਰਾ ਹੁੰਦਾ ਕਿ ਨਹੀਂ ਹੁੰਦਾ।
ਹਾਂ। ਅੱਛਾ, ਸਰਕਾਰ ਕਿਵੇਂ ਕਰੇ, ਤੁਸੀਂ ਦੱਸੋ ਉਹਦਾ ਕਿ ਸਰਕਾਰ ਵੀ ਆਹ ਹੱਲ ਕਰੇ।
ਸਰਕਾਰ ਮੇਰੇ ਕਹਿਣ ਨਾਲ ਨਹੀਂ ਕਰ ਸਕਦੀ, ਉਹਦਾ ਆਪਣਾ ਦਿਮਾਗ ਵੀ ਹੈਗਾ।
ਉਹ ਤਾਂ ਸੁਝਾਅ ਮੰਗਦੇ ਆ, ਕਹਿੰਦੇ ਸਾਨੂੰ ਸੁਝਾਅ ਦਿਆ ਕਰੋ।
ਸੁਧਾਰ ਹੈ ਉਹ ਕਰ ਸਕਦੇ, ਸਿਆਣੇ ਨੇ, ਪੜ੍ਹੇ ਲਿਖੇ ਆਦਮੀ ਨੇ, ਸਭ ਕੰਮ ਦਾ ਸੁਧਾਰ ਹੁੰਦਾ, ਤਰੀਕੇ ਨਾਲ ਕਰਨ। ਆ ਵੇਲੇ ਖਲੋਤੇ ਨੇ, ਸਰਕਾਰ ਕੀ ਕਰੇਗੀ ਇੱਥੇ?
ਤੇ ਠੱਲ ਪਈ ਹੈ Amritsar 'ਚ?
ਬਹੁਤ ਜ਼ਿਆਦਾ ਨਸ਼ਾ ਚੱਲਦਾ ਪਿਆ ਜੀ ਇੱਥੇ।
ਅੱਛਾ ਜੀ।
ਹਾਂਜੀ, ਆ ਜਿੰਨੀਆਂ ਗੱਡੀਆਂ ਚੱਲਦੀਆਂ ਵੀ ਸਭ ਨਸ਼ੇ ਵਾਲੇ ਮੁੰਡੇ ਚਲਾ ਰਹੇ ਨੇ। ਅੱਡੇ ਅੱਡੇ ਕੈਪਸੂਲ ਛੱਕੇ ਹੁੰਦੇ ਆ, ਦੀਵਾ ਜਗਦਾ ਨਹੀਂਗਾ, ਗੱਡੀ ਲੈ ਕੇ ਸਵਾਰੀ ਬਿਠਾਈ ਹੁੰਦੀ, ਵਿੱਚ ਠੋਕ ਦਿੰਦੇ ਨੇ।
ਅੱਛਾ।
ਚਲੋ ਜੀ, ਜਿਹੜੇ ਨੋਟ ਲੈ ਕੇ ਘਰ ਚਲੇ ਜਾਂਦੇ ਨੇ ਤੇ ਸਰਕਾਰ ਨੇ ਕੰਮ ਕਰਾਉਣੇ ਆ, ਉਹ ਕਰਦੀ ਕੁਛ ਨਹੀਂ ਤੇ ਨਸ਼ਾ ਹੀ ਵਿਕਣਾ ਬਾਅਦ ਚੋਂ,
ਹੂੰ। ਹਾਂ।
ਤੇ ਕਤਲੇਆਮ ਹੀ ਹੋਣ ਡੇ ਸਰੇਆਮ।
ਹੂੰ।
ਸਰਕਾਰ ਤੇ ਫੜਦੀ ਕਿਸੇ ਨੂੰ ਨਹੀਂ, ਉੱਥੇ ਕੀ ਕਰ ਸਕਦਾ ਬੰਦਾ?
ਅੱਛਾ। ਸ਼ੌਂਕ ਬਹੁਤੇ ਨਹੀਂ, ਬਸ ਕੰਮ ਹੁੰਦੇ ਰਹਿਣ। ਉਮੀਦਾਂ ਸਰਕਾਰਾਂ ਤੋਂ ਹੁੰਦੀਆਂ ਨੇ, ਕਿਸੇ ਆਮ ਬੰਦੇ ਤੋਂ ਨਹੀਂ।
ਅੰਮ੍ਰਿਤਸਰ ਮੌਜੂਦ ਆ, ਇੱਥੋਂ ਦੇ ਹਾਲਾਤ ਜਾਣਾਂਗੇ, 2 ਸਾਲ ਕਿਵੇਂ ਬੀਤ ਗਏ ਸਰਕਾਰ ਦੇ ਤੇ ਲੋਕਾਂ ਦੇ। MP ਵੀ ਗੁਰਜੀਤ ਔਜਲਾ ਨੇ, ਉਹਨਾਂ ਦਾ ਜਿਹੜਾ ਕਾਰਗੁਜ਼ਾਰੀ ਕਿਵੇਂ ਚੱਲ ਰਹੀ ਹੈ, ਕਿਉਂਕਿ MP election ਸਿਰ ਦੇ ਉੱਤੇ ਆ ਗਏ ਨੇ, ਉਹਨਾਂ ਦੀ ਕਾਰਗੁਜ਼ਾਰੀ ਕਿਵੇਂ ਰਹੀ। ਇਸ ਵਕਤ ਇੱਕ ਚੌਂਕ ਦੇ ਵਿੱਚ ਮੌਜੂਦ ਆ, ਤਾਂ ਭਾਈ ਸਾਹਿਬ ਨੇ ਸਾਡੇ ਨਾਲ। ਕੋਈ ਨਾ ਰੋਕ ਲਓ, ਪੁਲਿਸ ਵਾਲੇ ਨਾਲ ਵੀ ਗੱਲ ਕਰਾਂਗੇ।
ਰਹਿਣ ਦੇ ਭਰਾਵਾ ਇਹੀ।
ਤੁਸੀਂ ਦੱਸੋ, ਆਪਣੇ ਬਾਰੇ ਦੱਸੋ ਪਹਿਲਾਂ ਤਾਂ, ਇੱਥੇ ਕੰਮ ਕਰ ਇੰਨਾ ਡਰ ਕਿਉਂ ਆ ਤੁਸੀਂ? ਹੁਣ ਭੱਜ ਕਿਉਂ ਚੱਲੇ ਸੀਗੇ?
ਪੁਲਿਸ ਵਾਲਿਆਂ ਕੋਲ ਮਾਰੇ ਖਲੋਣ ਤੇ ਦਿੰਦੇ ਨਹੀਂ, ਕੀ ਕਰੀਏ, ਕੰਮ ਤੇ ਕਰਨਾ ਹੀ ਹੈ ਹੁਣ।
ਕਿਉਂ ਇਹ ਜਿਹਾ ਕਿਉਂ ਆ ਤੁਸੀਂ ਫਿਰ ਪੁਲਿਸ ਵਾਲੇ ਕਿਉਂ ਇੰਨਾ ਕਿਉਂ ਕਹਿੰਦੇ ਤੁਹਾਨੂੰ?
ਟ੍ਰੈਫਿਕ ਦੇ ਕਰਕੇ ਵੀ ਅਗਲੇ ਸਹੀ ਹੈ ਯਾਰ, ਟ੍ਰੈਫਿਕ ਕਰਕੇ ਵੀ ਮੰਨ ਲਓ ਜੇ ਸਾਡਾ ਇੱਕ ਬੰਦਾ ਕੋਈ ਗਲਤ ਕਰਦਾ ਤਾਂ ਬਦਨਾਮ ਤਾਂ ਸਾਰੀ ਦੁਨੀਆ ਹੁੰਦੀ ਹੀ ਹੈ। ਬੈਟਰੀ ਵਾਲੇ ਕੀ ਕਰ ਸਕਦਾ ਬੰਦਾ?
ਅੱਛਾ, ਕਾਰਗੁਜ਼ਾਰੀ ਕਿਵੇਂ ਹੈ ਸਰਕਾਰ ਦੀ ਤੇ MP ਨੇ ਤੁਹਾਡੇ ਗੁਰਜੀਤ ਔਜਲਾ, ਉਹਨਾਂ ਦੀ ਕਾਰਗੁਜ਼ਾਰੀ ਕਿਵੇਂ ਸੀਗੀ?
ਇਸ ਬਾਰੇ ਯਾਰ ਆਪਾਂ ਨੂੰ ਨਹੀਂ ਕੋਈ ਪਤਾ ਹੈ।
ਕੋਈ ਕੰਮ ਕੁਰ 2 ਸਾਲਾਂ ਦੇ ਵਿੱਚ ਸਰਕਾਰ ਦਾ ਕੁਝ ਪਤਾ ਲੱਗਿਆ ਹੋਏਗਾ?
ਕੰਮ ਕਾਰ ਸਵਾ ਬੰਦਾ ਕਦੇ ਖਲੋਣ ਦੇਣਗੇ, ਕੁਝ ਕਰਨ ਦੇਣਗੇ ਤੇ ਕਰਾਂਗੇ।
ਬੰਦ ਕਰਤਾ? ਕਿੰਨੇ ਕਿੰਨੇ ਆ ਦੱਸ ਕੇ ਤਾਂ ਜਾ ਵੀਰੇ, ਉਰੇ ਤੇ ਆ, ਮੇਰੀ ਗੱਲ ਤਾਂ ਸੁਣ, ਇੱਧਰ ਆ ਮੇਰੀ ਜਾਨ, ਕਿੱਥੇ ਚੱਲਿਆ? ਕਿੰਨੇ ਕਿੰਨੇ ਰੋਕਿਆ ਤੇਰਾ ਕੰਮ?
ਇਹਨੂੰ ਜ਼ਿਆਦਾ ਪਤਾ ਹੀ।
ਇਹ ਤਸਵੀਰ ਹੈ ਅੰਮ੍ਰਿਤਸਰ ਦੀ। ਹੋਰ ਬਈ ਕੀ ਹਾਲ ਨੇ?
ਬਸ ਵਧੀਆ ਜੀ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਸਰ ਯੂਪੀ ਦਾ ਰਹਿਣ ਵਾਲਾ।
ਯੂਪੀ ਦੇ।
ਹਾਂਜੀ।
ਕੀ ਕਾਰਗੁਜ਼ਾਰੀ ਲੱਗ ਰਹੀ ਹੈ ਅੰਮ੍ਰਿਤਸਰ 'ਚ, ਬਦਲਾਅ ਆਇਆ 2 ਸਾਲਾਂ ਦੇ ਵਿੱਚ?
ਸਰ ਬਦਲਾਅ ਕੀ ਸਰ, ਬਸ ਇਹ ਕੰਮ ਕਾਰ ਦਾ ਸਭ ਕੰਮ ਕਾਰ ਦਾ ਕੋਈ ਬੇੜਾ ਗਰਕ ਕੀਤਾ, ਕਿੱਥੇ ਵੀ ਬੰਦਾ ਖਲੋ ਜਾਈਏ, ਖਲੋਣੇ ਤੇ ਪ੍ਰਸ਼ਾਸਨ ਜਿਹੜੀ ਹੈ ਉਹ ਭਜਾ ਦਿੱਤੀ ਹੈ। ਕੰਮ ਕਰਨ ਬਸ ਇਹ ਹੈ ਕਿ ਬਹੁਤ ਮੁਸ਼ਕਿਲ ਨਾਲ ਸਭ ਰੋਟੀ ਪਾਣੀ ਆਪਾਂ ਖਾਈ ਜਾ ਰਹੇ ਹਾਂ।
ਕਰਨ ਨਹੀਂ ਦਿੰਦੇ ਕੰਮ?
ਕਰਨ ਨਹੀਂ ਤੇ ਮਹਾਰਾਜ ਜਿੱਥੇ ਖਲੋਈਏ ਉੱਥੇ ਭਜਾ ਦਿੱਤੇ।
ਅੱਛਾ, ਸਰਕਾਰ ਦੀ ਕਾਰਗੁਜ਼ਾਰੀ ਕਹਿੰਦੇ 2 ਸਾਲਾਂ ਦੇ ਵਿੱਚ ਬੜਾ ਫਰਕ ਲੱਗਿਆ ਹੋਣਾ, ਕੋਈ ਕੰਮ 'ਚ ਕੋਈ ਹੋਇਆ ਕੁਝ ਫਰਕ?
ਮੈਂ ਤਾਂ ਨਹੀਂ ਲੱਗਦਾ ਬਾਅਦ 'ਚ ਕੋਈ ਫਰਕ ਪਿਆ।
ਹੋਇਆ ਨਹੀਂ?
ਨਹੀਂ ਜੀ।
ਸਰਦਾਰ ਸਾਹਿਬ ਕੀ ਹਾਲ ਹੈ? ਬੜੇ ਗੁੱਸੇ 'ਚ ਹੋ।
ਉਹ ਯਾਰ ਲੇਟ ਹੋ ਗਏ ਥੋੜਾ ਜਿਹਾ।
ਕਿੱਥੇ ਚੱਲੇ ਹੋ?
ਅਸੀਂ ਚੱਲੇ ਦਰਬਾਰ ਸਾਹਿਬ ਨੂੰ ਹਾਂਜੀ ਹਾਂਜੀ।
ਮੱਥਾ ਟੇਕਣ। ਚਲੋ ਸਾਡੇ ਵੱਲੋਂ ਵੀ ਟੇਕ ਆਇਓ। ਅੱਛਾ, ਕਾਹਲੀ ਤਾਂ ਚਲੋ ਹੁੰਦੀ ਹੈ, ਮਹਾਰਾਜ ਦੇ ਦਰਸ਼ਨ ਲਈ ਜਾਣੇ ਨੇ। ਸਰਕਾਰ ਦੀ ਕਾਰਗੁਜ਼ਾਰੀ ਕਿਵੇਂ ਆ 2 ਸਾਲਾਂ ਦੇ ਵਿੱਚ?
ਬੜੀ ਵਧੀਆ ਚੱਲਣ ਦੀ ਹੈ, ਮਹਾਰਾਜ ਦੀ ਕਿਰਪਾ।
ਠੱਲ ਪੈ ਗਈਆਂ ਚੀਜ਼ਾਂ ਤੇ?
ਲਓ ਸਵਾਲ ਠੱਲ ਪਈ ਜਾ ਜੀ, ਹੌਲੀ ਹੌਲੀ ਪੈ ਜਾਣੀ ਹੋਰ ਜ਼ਿਆਦਾ।
ਕਿਹੜੀਆਂ ਕਿਹੜੀਆਂ ਚੀਜ਼ਾਂ ਤੁਸੀਂ ਮੇਨਲੀ, ਜਿਵੇਂ ਨਸ਼ੇ ਦੀ ਬੜੀ ਚਰਚਾ ਚੱਲਦੀ ਹੈ।
ਨਸ਼ਾ ਕੋਈ ਨਹੀਂ, ਇਹਦੇ ਬਾਰੇ ਕੁਝ ਨਹੀਂ ਕਹਿ ਸਕਦਾ ਭਰਾ, ਨਸ਼ੇ ਬਾਰੇ।
ਹੈਂ?
ਉਹ ਇਹਦੇ ਬਾਰੇ ਨਹੀਂ ਵੀਰ, ਨਹੀਂ, ਸੌਰੀ, ਇਹਦੇ ਬਾਰੇ ਕੋਈ ਕਹਿ ਨਹੀਂ।
ਨਹੀਂ, ਠੱਲ ਤਾਂ ਫਿਰ ਦੱਸੋ ਕੋਈ ਪਈ ਹੈ ਕਿ ਨਹੀਂ? ਕਿਹੜਾ ਸਰਦਾਰ ਸਾਹਿਬ ਠੀਕ ਹੋ?
ਹਾਂ ਠੀਕ ਹੈ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ। ਕੀ ਕੁਛ ਫਰਕ ਪਿਆ ਹੁਣ ਤੱਕ
ਅਜੇ ਤੇ ਕੋਈ ਫਰਕ ਨਹੀਂ ਦਿਖਦਾ, ਕੋਈ ਫਰਕ ਨਹੀਂ ਦਿਖਦਾ, ਬੇੜਾ ਗਰਕ ਹੋ ਗਿਆ 2 ਸਾਲਾਂ 'ਚ।
2 ਸਾਲਾਂ 'ਚ? ਕੁਝ ਨਹੀਂ? ਅੱਛਾ ਜੀ, ਕਿਉਂ ਅਜਿਹਾ ਕਿਉਂ?
ਹਾਂਜੀ ਹਾਂ, ਤੁਹਾਡੇ ਸਾਹਮਣੇ ਦੁਨੀਆ ਰੋਲਦੀ ਫਿਰਦੀ ਹੈ, ਕੋਈ ਕਿਤੇ ਧਰਨਾ, ਕੋਈ ਕਿਤੇ ਧਰਨਾ, ਦੁਕਾਨਦਾਰੀ ਦਾ ਬੇੜਾ ਗਰਕ ਹੋ ਗਿਆ।
ਉਹ ਤਾਂ ਥਾਂ ਅੱਛਾ ਕਿ
ਨਾ ਕੋਈ ਟੂਰਿਸਟ ਆ ਰਿਹਾ, ਨਾ ਕੋਈ ਬਾਹਰੋਂ ਆ ਰਿਹਾ, ਨਾ ਕੋਈ ਅੰਦਰੋਂ ਆ ਰਿਹਾ।
ਉਹ ਤਾਂ ਕਹਿ ਰਹੇ ਨੇ, ਸਰਕਾਰ ਤਾਂ ਕਹਿ ਰਹੀ ਹੈ ਸਾਡਾ ਤਾਂ ਕੰਮ ਬੜਾ ਵਧੀਆ ਚੱਲ ਰਿਹਾ, ਲੋਕ ਖੁਸ਼ ਨੇ, ਨਸ਼ਾ ਖਤਮ ਕਰ ਰਹੇ ਆ।
ਲੋਕਾਂ ਨੂੰ ਪੁੱਛ ਕੇ ਦੱਸੋ, ਲੋਕਾਂ ਨਸ਼ੇ ਨਾਲ ਦੇ ਲੋਕਾਂ ਦੇ ਬੱਚੇ ਮਰ ਰਹੇ ਆ, ਤੇ ਜਿਹੜਾ ਨਸ਼ਾ ਛਡਾਉਂਦੇ ਆ ਉਹਨਾਂ ਨੂੰ ਅੰਦਰ ਦੇ ਦਿੱਤਾ ਉਹਨਾਂ ਨੇ।
ਅੱਛਾ, ਹੂੰ।
ਤੇ ਉੱਥੇ ਕੀ ਕਰ ਸਕਦੇ ਆਪਾਂ?
ਅੱਛਾ।
ਨਸ਼ੇ ਛਡਾਉਣ ਵਾਲੇ ਅੰਦਰ, ਜਿਹੜੇ ਛਡਾਉਣ ਡੇ ਉਹਨਾਂ ਨੂੰ ਫਟਾਫਟ ਅੰਦਰ ਕਰੀ ਜਾਂਦੇ ਆ, ਜਿਹੜੇ ਵੇਚਣ ਡੇ ਉਹਨਾਂ ਨੂੰ ਕਹਿੰਦੇ ਵੇਚੋ, ਗੱਲ ਹੀ ਕੋਈ ਨਹੀਂ।
ਕੋਈ ਕਾਰਗੁਜ਼ਾਰੀ ਵਧੀਆ ਨਹੀਂ ਸਰਕਾਰ?
ਬਿਲਕੁਲ ਨਹੀਂ ਹੈਗੀ।
ਉਹ ਕਹਿੰਦੇ ਅਸੀਂ ਇੰਨੀਆਂ ਨੌਕਰੀਆਂ ਦਿੱਤੀਆਂ ਨੌਜਵਾਨਾਂ ਨੂੰ, 40,000 ਦੇ ਨੇੜੇ ਤੇੜੇ।
ਨੌਜਵਾਨ ਤੇ ਧਰਨੇ ਲਾ ਕੇ ਬੈਠੇ ਆ ਚਾਰੇ ਪਾਸੇ ਤੇ, ਪੰਜਾਬ ਦੇ ਧਰਨੇ ਲੱਗੇ ਹੋਏ ਚਾਰੇ ਪਾਸੇ ਹੀ। ਕਿੱਥੇ ਧਰਨਾ ਨਹੀਂ ਹੈਗਾ? ਇਹਨੂੰ ਚੱਲ ਜਾਓ ਦਰਬਾਰ ਸਾਹਿਬ ਦੇ ਬਾਹਰ ਧਰਨਾ, ਉਹ ਤੇ ਸ਼ੰਭੂ ਬਾਰਡਰ ਤੇ ਚੱਲ ਜਾਓ ਧਰਨਾ, ਜਿੱਥੇ ਚੱਲ ਜਾਓ ਸਵੇਰੇ ਰੇਲ ਰੋਕੂ ਧਰਨਾ, ਬੱਸ ਰੋਕੂ ਧਰਨਾ, ਆਣਾ ਜਾਣਾ ਕਿੰਨੇ ਆ?
ਉਹ ਤਾਂ ਕਹਿੰਦੇ ਅਕਾਲੀਆਂ ਨੇ ਕੰਡੇ ਬੀਜੇ ਹੋਏ, ਕਾਂਗਰਸ ਨੇ ਕੰਡੇ ਬੀਜੇ ਹੋਏ, ਅਸੀਂ ਤਾਂ ਚੁੱਕਣੇ।
ਸਾਰੇ ਇੱਕੋ ਹੀ ਚੱਠੇ ਵਟੇ ਗਏ ਆ।
ਸਾਰੇ ਹੀ?
ਕੋਈ ਸਾਰੇ ਇੱਕੋ ਵਟੇ ਆ ਬਸ।
ਫਿਰ ਕੌਣ ਹੈ ਪੰਜਾਬ ਦਾ?
ਚੋਰ ਕੁੱਤੀ ਰਲੇ।
2 ਸਾਲਾਂ 'ਚ ਜੇ ਫਰਕ ਨਹੀਂ ਲੱਗਿਆ।
ਪੰਜਾਬ ਦਾ ਬਾਬਾ ਨਾਨਕ ਬੇੜਾ ਪਾਰ ਕਰੇ ਜਾਂ ਗੁਰੂ ਗੋਬਿੰਦ ਸਿੰਘ ਆ ਫਿਰ ਪ੍ਰਗਟ ਹੋਏਗਾ ਦੁਬਾਰਾ ਤੇ ਫਿਰ ਹੋਏਗਾ।
ਹਾਏ ਹਾਏ ਹਾਏ।
ਇਸ ਤਰ੍ਹਾਂ ਦਾ ਕੰਮ ਹੋ ਗਿਆ ਹੈ। ਹਾਂ।
ਫਿਰ ਔਜਲਾ ਸਾਹਿਬ ਹੋਰਾਂ ਦੇ ਗੁਰਜੀਤ ਔਜਲਾ।
ਸਭ ਕੁੱਤੀ ਚ ਔਜਲਾ, ਗੁਰਜੀਤ ਔਜਲਾ ਸਾਹਿਬ ਗਏ ਨੇ, ਉਹਨਾਂ ਨੇ ਚੰਗੀ ਗੱਲ ਕੀਤੀ ਹੈ ਤੇ ਉਹਨੂੰ ਚੰਗਾ ਹੀ ਕਹਿਣ ਦੇ ਆ। ਜੇ ਉਹਨਾਂ ਨੇ ਪਾਰਲੀਮੈਂਟ ਹਾਊਸ ਦੇ ਵਿੱਚ ਚੰਗੀ ਗੱਲ ਕੀਤੀ, ਲੋਕੀ ਚੰਗਾ ਕਹੀ ਜਾਂਦੇ ਆ ਕਿ ਵਾਕਿਆ ਹੀ ਖੜਕ ਕੇ ਗੱਲ ਕੀਤੀ ਹੈ, ਚੰਗੀ ਕੀਤੀ ਹੈ।
ਕਿਹੜੇ ਕਿਹੜੇ ਮੁੱਦੇ ਸੀਗੇ ਜਿਹੜੇ Amritsar ਦੇ ਪਾਰਲੀਮੈਂਟ ਦੇ ਵਿੱਚ ਗੂੰਜਣੇ ਚਾਹੀਦੇ ਸੀਗੇ, ਔਜਲਾ ਸਾਹਿਬ ਹੋਰਾਂ ਨੇ ਚੁੱਕੇ?
ਜਿਨ੍ਹਾਂ ਨੇ ਮੁੱਦੇ ਗਜਾਉਣੇ ਸੀ ਉਹਨਾਂ ਨੂੰ ਉਹਨਾਂ ਅੱਗੇ ਨਹੀਂ ਆਣ ਦਿੱਤਾ। Kunwar ਵਿਜੇ ਪ੍ਰਤਾਪ ਸਿੰਘ ਏਡਾ ਵਧੀਆ ਅਫਸਰ ਸੀਗਾ, ਉਹਨੂੰ ਕਿਸੇ ਜਗ੍ਹਾ ਤੇ ਮੰਤਰੀ ਲਾਂਦੇ, ਉਹ ਕੋਈ ਮੁੱਦਾ ਹੱਲ ਕਰਦਾ। ਉਹ ਵਿਚਾਰਾ ਰੋਂਦਾ ਫਿਰਦਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਆ, ਇਹਦਾ ਇਨਸਾਫ ਮਿਲ ਜੇ ਇਹਨਾਂ ਸਿੱਖਾਂ ਨੂੰ, ਤੇ ਉਹ ਸਿੱਖ ਕੁੱਤੀ ਚੋਰ ਰਲੇ ਹੋਏ ਆ, ਕਹਿੰਦੇ ਕੁਝ ਨਹੀਂ ਹੋਣਾ।
ਅੱਛਾ ਜੀ।
ਹਾਂਜੀ।
ਤਾਂ ਸਰਦਾਰ ਸਾਹਿਬ ਕਹਿ ਰਹੇ ਨੇ ਕਿ ਕੁੱਤੀ ਚੋਰਾਂ ਨਾਲ ਰਲੀ ਹੋਈ ਹੈ। ਭਾਈ ਸਾਹਿਬ ਜੀ, ਕੀ ਹਾਲ ਹੈ?
ਮੈਂ ਵਧੀਆ ਜੀ, ਠੀਕ ਠਾਕ ਜੀ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਬੈਟਰੀ ਰਿਕਸ਼ਾ ਚਲਾਉਣਾ ਜੀ।
ਰਿਕਸ਼ਾ ਚਲਾਉਂਦੇ ਹੋ।
ਹਾਂਜੀ।
ਨਾਰਾਜ਼ ਬੜੇ ਆ ਪੁਲਿਸ ਵਾਲੇ ਤੁਹਾਡੇ ਤੋਂ, ਕਹਿੰਦੇ ਖੜਨ ਨਹੀਂ ਦਿੰਦੇ ਤੁਹਾਨੂੰ।
ਪੁਲਿਸ ਵਾਲਿਆਂ ਕੋਲ ਅਸੀਂ ਕੀ ਮੰਗਦੇ ਆ ਜੀ? ਅਸੀਂ ਤੇ ਆਪਣਾ ਹੱਕ ਲੈਂਦੇ ਆ ਜੀ।
ਅੱਛਾ।
10-10 ਰੁਪਈਏ ਇਕੱਠੇ ਕਰਦੇ ਫਿਰਦੇ ਆ, ਇਹ ਡਾਂਗਾ ਮਾਰਦੇ, ਤੁਸੀਂ ਇੱਥੇ ਨਹੀਂ ਖਲੋਣਾ, ਉੱਥੇ ਨਹੀਂ ਖਲੋਣਾ। ਅਸੀਂ ਹੁਣ ਕੋਠਿਆਂ ਤੇ ਚਲਾਉਣੋਂ ਰਹੇ, ਚੱਲਣੀਆਂ ਤੇ ਸੜਕਾਂ ਤੇ ਹੀ ਆ ਜੀ।
ਅੱਛਾ।
ਕੋਠਿਆਂ ਤੇ ਤੇ ਚੱਲਣੀਆਂ ਨਹੀਂ ਇਹ।
ਐਵੇਂ ਕਿਉਂ ਕਰਦੇ ਨੇ? ਸਰਕਾਰ ਕਹਿੰਦੀ ਅਸੀਂ ਤਾਂ ਰੁਜ਼ਗਾਰ ਦੇ ਰਹੇ ਹਾਂ, 40,000 ਦੇ ਨੇੜੇ ਤੇੜੇ ਜਵਾਕਾਂ ਨੂੰ ਨੌਕਰੀ ਦੇਤੀ, ਹੋਰ ਵੀ ਅੱਗੇ ਬੜੀਆਂ ਸਕੀਮਾਂ ਨੇ, ਬਾਹਰਲੀਆਂ ਕੰਪਨੀਆਂ ਲਿਆ ਰਹੇ ਹਾਂ। ਤੁਹਾਨੂੰ ਕੀ ਲੱਗ ਰਿਹਾ, ਸਰਕਾਰ ਦੀ ਕਾਰਗੁਜ਼ਾਰੀ ਬਿਲਕੁਲ ਵਧੀਆ ਨਹੀਂ ਹੈਗੀ?
ਸਰਕਾਰ ਜਿਹੜੀ ਆ, ਸਰਕਾਰ ਰਲੀ ਆ ਜੀ। ਸਰਕਾਰ ਚੋਰ ਕੁੱਤੀ ਸਭ ਰਲੇ ਆ ਜੀ।
ਕਿਹਦੇ ਨਾਲ?
ਤੇ ਰਾਤ ਨੂੰ ਬਹਿ ਬਹਿ ਕੇ ਸ਼ਰਾਬਾਂ ਪੀਂਦੇ ਆ ਜੀ। ਜਿਹੜੇ ਪਬਲਿਕ ਨੂੰ ਸ਼ਦਾਈ ਬਣਾਇਆ ਜੀ, ਉਹੋ ਜਿਹੀ ਪਬਲਿਕ ਹੈ ਜਿਹੜੀ ਮਗਰ ਲੱਗ ਜਾਂਦੀ ਹੈ ਜੀ ਲੋਕਾਂ ਦੇ। ਹੈਂ, ਇਹਨਾਂ ਦਾ ਕੋਈ ਜੀਨ ਧਰਮ ਹੈਗਾ ਹੀ ਕੋਈ ਨਹੀਂ ਆ ਜੀ। ਜੇ ਕੋਈ
ਨਵਾਂ 18,000 ਕਰਤਾ ਆਰਸੀ ਦਾ 18,000।
ਆਰਸੀ ਦਾ ਆਂਦਾ ਭਰੋ ਆ ਤੇ ਲਾਇਸੈਂਸ ਕਰੋ, ਉਹ ਕਰੋ, ਤੇ ਜਿਹੜਾ ਮਾੜਾ ਬੰਦਾ ਰੋਟੀ ਖਾਂਦਾ ਉਹ ਕਿੱਥੇ ਜਾਊਗਾ ਜੀ?
ਹੁਣ 24 ਦਾ ਮਿਸ਼ਨ ਆ ਰਿਹਾ, ਮੈਂਬਰ ਆਫ ਪਾਰਲੀਮੈਂਟ ਦੀਆਂ ਚੋਣਾਂ ਹੁੰਦੀਆਂ ਨੇ।
ਹਾਂਜੀ।
ਔਜਲਾ ਸਾਹਿਬ ਨੇ ਕੰਮ ਕਿਵੇਂ ਕੀਤਾ ਤੇ ਹੁਣ 24 'ਚ ਫਿਰ MP ਕਿਹੜਾ ਹੋਏਗਾ, ਲੋਕ ਕਿਹਨੂੰ ਜਿਤਾਣਗੇ ਫਿਰ? ਭਾਵੇਂ ਕਾਂਗਰਸ ਵੱਲੋਂ, ਅਕਾਲੀ ਦਲ ਵੱਲੋਂ, ਆਮ ਆਦਮੀ ਪਾਰਟੀ ਵੱਲੋਂ, BJP ਵੱਲੋਂ, ਕਿਹੜਾ ਫਿਰ MP ਹੋਏਗਾ ਜਿਹਨੂੰ ਚੁਣਨਾ ਚਾਹੋਗੇ? ਇੱਧਰ BJP ਦੇ ਤਾਂ ਕਹਿੰਦੇ ਗੁੰਮਸ਼ੁਦਾ ਦੇ ਤਲਾਸ਼ ਦੇ ਉਹ ਲੱਗਦੇ ਰਹੇ।
ਮੇਰੀ ਜੀ 30 31 ਸਾਲਾਂ ਦੀ ਉਮਰ ਹੋ ਗਈ ਹੈ, ਮੈਂ ਕਹੇਗਾ ਅੱਜ ਤੱਕ ਕਿਸੇ ਕੰਜਰ ਨੂੰ ਵੋਟ ਨਹੀਂ ਪਾਈ। ਖਾਣੀ ਆਪਣੇ ਹੱਕ ਦੀ ਆ, ਠੀਕ ਹੈ ਜੀ। ਇਹਨਾਂ ਨੇ ਕੱਖ ਨਹੀਂ ਦੇਣਾ। ਇਹ ਚੂਰ ਕੁੱਤੀਆਂ ਸਭ ਰਲੀਆਂ ਹੋਈਆਂ। ਇਹਨਾਂ ਦੇ ਕੰਮ ਜਿਹੜੇ ਆ ਉਹ ਤਾਂ ਦੇ ਆ, ਇਹ ਬਸ ਵੇਂਦੇ ਆ ਵੀ ਤਗੜੇ ਬੰਦੇ ਨੂੰ। ਜੇ ਕੋਈ ਤਗੜਾ ਬੰਦਾ ਤੇ ਉਹਦੇ ਅੱਗੇ ਨਹੀਂ ਇਹਨਾਂ ਨੇ ਪੁਲਿਸ ਵਾਲਿਆਂ ਨੇ ਕੁਸਕਣਾ, ਮਾੜੇ ਬੰਦੇ ਨੂੰ ਇਹ ਟਿਕਣ ਨਹੀਂ ਦਿੰਦੇ। ਹਾਂਜੀ।
ਬਿਲਕੁਲ, ਇਹ ਕਹਿ ਰਹੇ ਨੇ ਕਿ ਮਾੜੇ ਬੰਦੇ ਨੂੰ ਟਿਕਣ ਨਹੀਂ ਦਿੰਦੇ। ਤੁਸੀਂ ਵਾਹਵਾ ਦੱਸ ਰਹੇ ਹੋ, ਕਾਰਗੁਜ਼ਾਰੀ ਦੱਸੋ ਪਹਿਲਾਂ ਸਰਕਾਰ ਦੀ ਕਿਵੇਂ ਆ?
ਹਾਂਜੀ। ਭਾਈ ਮਨ 18,000 ਮੰਗਦੇ ਮਹਾਰਾਜ ਗੱਡੀ ਦਾ, ਆਰਸੀ ਦਾ।
ਹਾਂ।
ਕਿੱਥੋਂ ਦੀ ਲੈ ਕੇ, ਕਿੱਥੋਂ ਲੈ ਕੇ ਦਈਏ?
ਇਹ ਸਰਕਾਰ ਫਿਰ ਕੀ ਕਰੇ ਇਹ ਚ?
ਸਰਕਾਰ ਭਰੇ ਨਾ 18,000 ਰੁਪਈਆ। ਅਸੀਂ ਗਰੀਬ ਦਾ ਕਿੱਥੋਂ ਭਰੇ 18,000 ਰੁਪਈਆ ਆਰਸੀ ਦਾ?
ਆਹ ਵੇਖੋ ਆ ਗਏ, ਆਹ ਵੇਖੋ, ਆਹ ਮਾਰਨ ਦੇ ਕਿ ਨਹੀਂ ਉੱਪਰ।
ਆ ਲੋ ਆ ਗਏ।
ਅੱਛਾ, ਇਹ ਹੂਟਰ ਮਾਰਦੇ ਆ। ਉਹ ਫਿਰ ਰੂਲ ਟ੍ਰੈਫਿਕ ਰੂਲ ਹੋਏਗਾ ਕੋਈ?
ਉਹ ਟ੍ਰੈਫਿਕ ਰੂਲ ਆ ਤੇ ਪਰ ਜਿਹੜੀ ਅਸੀਂ ਗੱਲਬਾਤ ਕਰ ਰਹੇ ਆ ਉਹਨਾਂ ਵਾਸਤੇ ਕੋਈ ਰੂਲ ਨਹੀਂ ਆ। ਇਹਨਾਂ ਵਾਸਤੇ ਵੀ ਰੂਲ ਹੋਣਾ ਚਾਹੀਦਾ ਵੀ ਜਿਹੜਾ ਗੱਲਬਾਤ ਕਰਦਾ ਆਣ ਕੇ ਪੁੱਛਣ ਵੀ ਕੀ ਗੱਲ ਆ ਜੀ। ਇਹ ਤਾਂ ਹੂਟਰ ਮਾਰਨਾ ਥੋੜਾ ਵੀ ਗੱਡੀਆਂ ਗਾਂਹ ਪਿਛਾਂਹ ਕਰਦੇ ਫਿਰਦੋਗੇ। ਇਹਨਾਂ ਦੇ ਤੇ ਇਹ ਛੇਤਰ ਦੇ ਯਾਰ ਨਾਲ ਇਹ ਪਬਲਿਕ ਨੂੰ ਤੰਗ ਕਰਦੇ ਜਾਂਦੇ ਆ ਕਿ ਉੱਥੇ ਨਹੀਂ ਖਲੋਣਾ ਜੀ, ਇੱਥੇ ਨਹੀਂ ਖਲੋਣਾ। ਸਵਾਰੀ ਕਿੱਥੋਂ ਚੁੱਕੀਏ?
ਹੂੰ
ਘਰੋਂ ਦੇ ਲੋਕਾਂ ਦੇ ਘਰਾਂ 'ਚ ਜਾਣਾ ਤੇ ਅਸੀਂ ਰਹੇ, ਲੋਕਾਂ ਦੇ ਘਰਾਂ 'ਚ ਥੋੜਾ ਜਾ ਕੇ ਅਸੀਂ ਸਵਾਰੀ ਚੁੱਕਾਂਗੇ ਜੀ।
ਹੂੰ
ਸਵਾਰੀ ਤੇ ਰੋਡ ਤੇ ਚੁੱਕਣੀ ਪੈਣੀ ਸਾਨੂੰ।
ਇਹਦਾ ਫਿਰ ਕੋਈ ਅਲਟਰਨੇਟਿਵ ਨਹੀਂ? ਕਿਸੇ ਔਜਲਾ ਸਾਹਿਬ ਨੂੰ ਮਿਲੇ ਹੋਵੋ, ਐਮਐਲਏ ਸਾਹਿਬਾਨ ਜਿਹੜੇ ਇੱਥੋਂ ਜਿੱਤੇ ਨੇ ਉਹਨਾਂ ਨੂੰ ਮਿਲੇ ਹੋਵੋ ਕਿ ਇਹ ਹੱਲ ਕਰੋ ਸਾਡਾ, ਹੱਲ ਕਿਉਂ ਨਹੀਂ?
ਪਹੁੰਚਣ ਹੀ ਨਹੀਂ ਦਿੰਦੇ ਉੱਥੋਂ ਤੱਕ। ਮੈਂ ਕੱਲ
ਤੁਹਾਡਾ ਕੋਈ ਪ੍ਰਧਾਨ ਹੋਏਗਾ, ਉਹਨਾਂ ਨੇ ਮੁਲਾਕਾਤ ਕੀਤੀ ਹੋਣੀ ਹੈ।
ਸਾਡਾ ਪ੍ਰਧਾਨ ਬਾਬਾ ਨਾਨਕ ਹੀ ਆ ਜੀ।
ਹੂੰ
ਮੈਂ ਕੱਲ ਬੱਚੇ ਛੱਡਣ ਗਿਆ ਸਕੂਲੇ, ਚਲੋ ਸਕੂਲ ਦੇ ਬੱਚੇ ਛੱਡ ਗਿਆ, ਵਾਪਸ ਆਉਣ ਲੱਗਾ ਤਾਂ ਮੈਨੂੰ ਪੁਲਿਸ ਵਾਲਾ ਦਾ ਵੀ ਅੰਦਰ ਨਹੀਂ ਜਾਣਾ।
ਹੂੰ ਹੂੰ
ਮੈਂ ਜਿਹੜੇ ਮੈਂ ਸਵੇਰ ਦੇ ਛੱਡ ਗਿਆ ਉਹ ਲੈ ਕੇ ਨਹੀਂ ਆਉਣੇ, ਕੀ ਗੱਲ?
ਹੂੰ
ਸਕੂਲ ਦੇ ਮੈਂ ਕਿਹਾ ਪੱਕਾ ਰਕਸ਼ਾ ਲੱਗਾ ਹੈ।
ਹੂੰ
ਮੈਨੂੰ ਆਂਦਾ ਵੀ ਨਹੀਂ ਅੰਦਰ ਜਾਣ ਨਹੀਂ ਦੇਣਾ।
ਹੂੰ
ਮੈਨੂੰ ਆਂਦਾ ਇਹ ਪੇਪਰ ਦੇ ਕੇ ਚੱਲ ਗਏ ਉਹ 10 ਵਜੇ ਦੇ। ਮੈਂ ਵੀ ਜਿਹੜੇ ਰਾਤ ਪੇਪਰ ਦੇਣ ਆਏ ਸੀ 10 ਵਜੇ ਤੇ ਮੈਂ ਛੱਡ ਕੇ ਗਿਆ ਇਹਨਾਂ ਨੂੰ ਪੇਪਰ ਦੇ ਕੇ ਗਿਆ।
ਹੂੰ
ਮੈਂ ਸਾਡਾ ਦਿਮਾਗ ਥੋੜਾ ਖਰਾਬ ਹੈ, ਅਸੀਂ ਤੁਹਾਡੇ ਨਾਲ ਬਹਿਸ ਵਧਾਈ ਕਰਾਂਗੇ।
ਹੂੰ
ਸਾਡਾ ਹੱਕ ਆ ਤੇ ਅਸੀਂ ਅੰਦਰ ਜਾਵਾਂਗੇ, ਨਹੀਂ ਹੱਕ ਤੇ ਸਾਡਾ ਮਤਲਬ ਹੀ ਨਹੀਂ ਬਣਦਾ ਅੰਦਰ ਜਾਣ ਦਾ ਦਰਬਾਰ ਸਾਹਿਬ ਵਾਲੇ ਬੰਨੇ।
ਹੂੰ ਹੂੰ ਤਾਂ ਬਿਲਕੁਲ ਬਿਲਕੁਲ ਬਿਲਕੁਲ।
ਇਹਨਾਂ ਨੇ ਸਾਰੇ ਬੰਨੇ ਰਾਹ ਬੰਦ ਕੀਤੇ ਆ ਤੇ ਸਵਾਰੀ ਅੰਦਰੋਂ ਅਸੀਂ ਚੁੱਕਣੀ, ਬਾਹਰੋਂ ਤੇ ਚੁੱਕਣੋਂ ਰਹੇ ਅਸੀਂ।
ਹੂੰ ਹੂੰ ਹੂੰ
ਆਹ ਸਟੇਸ਼ਨ ਤੋਂ ਲਿਆਵਾਂਗੇ ਅੰਦਰ ਦਰਬਾਰ ਸਾਹਿਬ ਆਉਣੀ, ਬੱਸ ਅੱਡੇ ਲਿਆਵਾਂਗੇ ਦਰਬਾਰ ਸਾਹਿਬ ਆਉਣੀ, ਤੇ ਜਦੋਂ ਅੰਦਰ ਵੜਨ ਦੇਣਗੇ ਤੇ ਸਵਾਰੀ ਲਿਆਵਾਂਗੇ।
ਹੂੰ ਹੂੰ ਹੂੰ
ਸਵਾਰੀ ਤੰਗ ਹੁੰਦੀ ਜਾਂਦੀ ਹੈ ਵੀ ਤੁਹਾਨੂੰ ਪੈਸੇ ਪੂਰੇ ਦੇਈਦੇ, ਤੁਸੀਂ ਰਾਹ ਕਿਉਂ ਲਾਰਦੇ?
ਤਾਂ ਬਿਲਕੁਲ ਇਹਨਾਂ ਦੀ ਨਾਰਾਜ਼ਗੀ ਹੈ ਕਿ ਟ੍ਰੈਫਿਕ ਜਦੋਂ ਇਹ ਇੱਥੇ ਖੜਦੇ ਨੇ, ਸਵਾਰੀ ਲੈ ਕੇ ਆਉਂਦੇ ਨੇ, ਉਦੋਂ ਇਹਨਾਂ ਨੂੰ ਦਿੱਕਤ ਜਿਹੜੀ ਹੈ ਝੱਲਣੀ ਪੈਂਦੀ ਹੈ। ਪਰ ਇਹ Amritsar ਦਾ ਏਰੀਆ ਹੈ, ਸ਼੍ਰੀ ਦਰਬਾਰ ਸਾਹਿਬ ਬਿਲਕੁਲ ਨਜ਼ਦੀਕ ਹੈ, ਇੱਥੇ ਦੁਕਾਨਾਂ ਨੇ, ਆਟੋ ਵਾਲਿਆਂ ਨੂੰ ਇਸ ਤਰ੍ਹਾਂ ਦੀ ਜਿਹੜੀ ਹੈ ਪ੍ਰੋਬਲਮ ਹੈਗੀ ਆ। ਤਾਂ ਇਸ ਪਾਸੇ ਨੂੰ ਦੁਕਾਨਾਂ ਨੇ, ਦੁਕਾਨਾਂ ਦੇ ਵਿੱਚ ਲੋਕ ਆ ਰਹੇ ਨੇ, ਆਵਾਜਾਈ ਹੋ ਰਹੀ ਹੈ। ਪਰ ਅਸਲ ਦੇ ਵਿੱਚ ਸਰਕਾਰ ਨੇ 2 ਸਾਲਾਂ ਦੇ ਵਿੱਚ ਕੀ ਕੁਝ ਕੀਤਾ, ਬਹੁਤ ਸਾਰੀ ਐਡਵਰਟਾਈਜ਼ਮੈਂਟ ਹੋਈ ਹੈ, ਪੋਸਟਰ ਲੱਗੇ ਨੇ, ਫਲੈਕਸ ਲੱਗੇ ਨੇ, ਪਰ ਲੋਕ ਕੀ ਕਹਿੰਦੇ ਨੇ, ਲੋਕਾਂ ਦਾ ਦਰਦ ਕੀ ਹੈ ਜ਼ਮੀਨੀ ਪੱਧਰ ਤੇ? ਨਸ਼ੇ ਦੀ ਗੱਲ ਆਉਂਦੀ ਹੈ, ਹੋਰ ਬਹੁਤ ਸਾਰੇ ਮੁੱਦਿਆਂ ਦੀ ਗੱਲ ਆਉਂਦੀ ਹੈ, ਉਹ ਹੱਲ ਹੋਏ ਕਿ ਨਹੀਂ? ਸਰ ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ?
ਸਤਿ ਸ੍ਰੀ ਅਕਾਲ ਜੀ, ਠੀਕ।
ਸੌਰੀ, ਤੁਹਾਡੇ ਸੱਟ ਲੱਗੀ ਹੋਈ ਹੈ ਸਿਰ ਤੇ। ਇਹ ਅੱਛਾ, ਕਾਰਗੁਜ਼ਾਰੀ ਕਿਵੇਂ ਸਰਕਾਰ ਦੀ Amritsar ਦੇ ਵਿੱਚ?
ਉਹ ਸਿਰ ਤੇ ਵੈਸੇ ਹੀ ਲੱਗ ਗਈ ਆ।
ਕੁਛ ਵਧੀਆ?
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ। ਹਾਂਜੀ।
ਕੀ ਕੁਛ ਹੋ ਗਿਆ ਹੁਣ ਤੱਕ ਕਿ ਜਿਹੜੇ?
ਸਭ ਕੁਝ ਹੋ ਗਿਆ ਜੀ ਜੋ ਚਾਹੁੰਦਾ ਸੀ।
ਹੂੰ
ਸਾਡੇ ਵਰਗੇ ਲੇਬਰ ਆਦਮੀ ਦੇ ਬੰਦੇ ਬਹੁਤ ਵਧੀਆ ਹੁੰਦਾ।
ਹੂੰ
ਦਵਾਈਆਂ ਦਾ ਵੀ ਸਭ ਕੁਝ ਕਰਤਾ ਉਹਨਾਂ ਨੇ, ਆਪ ਪਾਰਟੀ ਵਾਲਿਆਂ ਨੇ, ਬਹੁਤ ਵਧੀਆ।
ਹੂੰ ਹੂੰ ਵਧੀਆ ਆਇਆ, ਉਮੀਦਾਂ ਤੋਂ ਉੱਪਰ ਹੋ ਗਿਆ।
ਹਾਂਜੀ ਹਾਂਜੀ, ਬਹੁਤ ਵਧੀਆ।
ਹੂੰ
ਇੰਨੀ ਉਮੀਦ ਨਹੀਂ ਜਿੰਨਾ ਕੰਮ ਕਰਤਾ ਉਹਨਾਂ, ਬਿਜਲੀ ਫਰੀ, ਸਭ ਕੁਝ ਕੰਮ ਕਰਤਾ ਉਹਨਾਂ, ਬਹੁਤ ਵਧੀਆ।
ਹੂੰ ਹੂੰ
ਜਿੰਨਾ ਕੋਈ ਅਸੀਂ ਕਹਿੰਦੇ ਆ ਉਸ ਤੋਂ ਜ਼ਿਆਦਾ ਵਧੀਆ ਹੋ ਗਿਆ।
ਹੂੰ ਕਈ ਤਾਂ ਕਹਿ ਰਹੇ ਨੇ, ਕਹਿੰਦੇ ਨਸ਼ੇ ਦੀ ਵਾਅਦੇ ਕੀਤੇ ਸੀਗੇ, ਬੀਬੀਆਂ ਨੂੰ 1000 ਰੁਪਇਆ ਦੇਣ ਦਾ ਵਾਅਦਾ ਕੀਤਾ ਸੀ, ਕਹਿੰਦੇ ਉਹ ਪੂਰੇ ਹੀ ਨਹੀਂ ਕੀਤੇ, ਕਹਿੰਦੇ ਇਹ ਹਜੇ ਤੱਕ ਕਹਿੰਦੇ ਚੱਲੀ ਆ ਰਹੇ ਕਹਿੰਦੇ।
ਉਹ ਨਹੀਂ, ਉਹ ਸਭ ਕੁਝ ਮਿਲਦਾ, ਬਿਸਤਰਾ ਮਿਲਦੇ ਪਏ ਆ, ਹੋਰ ਬੀਬੀਆਂ ਨੂੰ ਕੀ ਚਾਹੀਦਾ?
ਹੂੰ ਹੂੰ
ਹੁਣ ਮੋਦੀ ਦੀ ਕਸਰ ਹੈ ਜਿਹੜੀ ਹੈਗੀ ਹੈ।
ਹੂੰ
ਮੋਦੀ ਐਵੇਂ ਪੁੜੀਆਂ ਦੇਈ ਜਾਂਦਾ, ਹਰ ਇੱਕ ਨੂੰ ਕਹੀ ਜਾਂਦਾ, ਕੁਛ ਕਰੀ ਜਾਂਦਾ, ਦਿੰਦਾ ਕੁਛ ਨਹੀਂ ਕਿਸੇ ਨੂੰ।
ਹੂੰ ਹੂੰ ਹੂੰ
ਉਹ ਆਪਣੇ ਉਹ ਜਿੱਥੇ ਯੂਪੀ 'ਚ ਉਹਦਾ ਰਾਜ ਹੈ, ਉਹਨੂੰ ਖੁਸ਼ ਕਰੀ ਜਾਂਦਾ, ਤੇ ਜਿੱਥੇ ਪੰਜਾਬ ਲਾ ਲਓ, ਹੋਰ ਕੋਈ ਸਟੇਟ ਲਾ ਲਓ, ਉੱਥੇ ਕੁਛ ਕਰਦੇ ਨਹੀਂ ਪਏ।
ਹੂੰ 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 ਹੂੰ
ਹੋਰ ਕੀ ਪਬਲਿਕ ਚਾਹੁੰਦੀ? ਪਬਲਿਕ ਆ ਚਾਹੁੰਦੀ ਹੈ ਕਿ ਮੋਦੀ ਉੱਤੇ ਸੈਂਟਰ ਹੈ, ਇਹਨਾਂ ਨੂੰ ਕਰਨੇ ਦਿੰਦੀ।
ਤਾਂ ਬਿਲਕੁਲ ਸਰਦਾਰ ਸਾਹਿਬ ਹੋਰਾਂ ਦਾ ਕਹਿਣਾ ਕਿ ਸਿਰ ਦੇ ਉੱਤੇ ਵੀ ਬੈਠਾ ਹੋਇਆ ਸਾਈਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਉਹ ਕੰਮ ਨਹੀਂ ਕਰਨ ਦਿੰਦੇ। ਕੀ ਹਾਲ ਹੈ? ਠੀਕ ਠਾਕ ਹੋ?
ਹਾਂਜੀ ਹਾਂਜੀ ਸਰ।
ਕਿੱਥੇ ਚੱਲੇ ਹੋ?
ਸਰ, ਰੋਡ ਤੇ ਬੱਸ ਧੱਕੇ ਖਾਂਦੇ ਫਿਰਦੇ ਆ।
ਕਿਉਂ ਧੱਕੇ ਕਿਉਂ?
ਜਦੋਂ ਸਵਾਰੀ ਆਉਣੀ, 10 10 ਇਕੱਠੇ ਕਰਨੇ, ਕਿਸ਼ਤਾਂ ਨਹੀਂ ਨਿਕਲੀਆਂ, ਧੱਕੇ ਹੀ ਖਾਣੇ ਆ।
ਅੱਛਾ, ਸਰਕਾਰ ਤਾਂ ਕਹਿੰਦੀ ਹੈ ਬੜਾ ਕੁਝ ਕਰ ਰਹੇ ਹਾਂ ਅਸੀਂ।
ਹਾਂ।
ਅੱਗੇ ਕਰ ਲਓ ਥੋੜਾ ਜਿਹਾ, ਬਹਿ ਜਾ ਮੇਰੇ ਨਾਲ।
ਭਾਜੀ ਬੈਠੋ ਬੈਠੋ ਮਹਾਰਾਜ ਬੈਠੋ।
ਲਾ ਵੀ, ਹੌਲੀ ਹੌਲੀ ਚੱਲਿਓ, ਮੇਰਾ ਕੈਮਰਾਮੈਨ ਨਾ ਚੱਲ ਜੇ ਕਿਤੇ ਪਾਸੇ।
ਨਹੀਂ ਨਹੀਂ ਭਾਜੀ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਸਰਕਾਰ ਨੂੰ ਸਿਰਫ ਵੱਡੇ ਲੈਵਲ ਤੇ ਪਤਾ ਲੱਗਦਾ, ਛੋਟੇ ਲੈਵਲ ਤੇ ਬਹਿ ਕੇ ਦੇਖੇ, ਸਾਡੇ ਵਰਗੂ ਕਿਸੇ ਨੇ ਬੈਟਰੀ ਚਲਾ ਕੇ ਦੇਖੇ, ਫਿਰ ਉਹਨੂੰ ਪਤਾ ਲੱਗੇਗਾ ਵੀ ਗੁਜ਼ਾਰਾ ਹੁੰਦਾ ਕਿ ਨਹੀਂ ਹੁੰਦਾ।
ਅੱਛਾ, ਹਾਂ, ਅੱਛਾ। ਕਈ ਤਾਂ ਸਾਈਕਲਾਂ ਦੇ ਉੱਤੇ ਸੈਸ਼ਨ ਦੇ ਵਿੱਚ ਜਾਂਦੇ ਰਹੇ, ਕਈ ਐਕਟਿਵਾ ਚਲਾਉਂਦੇ ਰਹੇ, ਫਿਰ ਈ ਰਿਕਸ਼ਾ ਵੀ ਚਲਾ ਲੈਣਗੇ।
ਜੇ ਭਾਜੀ ਉਹਨਾਂ ਨੇ ਆਪਣਾ ਹੋਣਾ, ਉਹਨਾਂ ਚਲਾ ਹੀ ਲੈਣਾ। ਜਦੋਂ 450 300 ਰੁਪਏ ਕਿਸੇ ਦੀ, 150 ਰੁਪਏ ਘਰ ਲੈ ਕੇ ਰੋਟੀ ਕਮਾ ਕੇ ਵੇਖਣ, ਫਿਰ ਪਤਾ ਲੱਗਦਾ ਵੀ ਰੋਟੀ ਕਿਸ ਤਰ੍ਹਾਂ ਘਰ ਦੀ ਚੱਲਣੀ ਆ।
ਹੂੰ ਹੂੰ ਉਹ ਤਾਂ ਕਹਿੰਦੇ ਅਸੀਂ ਆਮ ਘਰਾਂ ਦੇ ਐਮਐਲਏ ਬਣੇ ਹੋਏ ਆ, ਆਮ ਘਰਾਂ ਦੇ ਵਿੱਚੋਂ ਆਏ ਹੋਏ ਆ।
ਗੱਲਾਂ ਕਰਨੀਆਂ ਸੌਖੀਆਂ ਹੈਗੀਆਂ ਭਾਜੀ। ਉਹ ਭਾਜੀ ਕਹਿਣ ਦੀਆਂ ਗੱਲਾਂ ਵਾ, ਸਿਫਾਰਸ਼ ਤੋਂ ਬਗੈਰ ਕੋਈ ਬਣ ਕੇ ਖਾਵੇ ਕੋਈ ਬੰਦਾ?
ਹੂੰ ਅੱਛਾ ਜੀ।
ਹਾਂਜੀ, ਕੋਈ ਕਿਰਾਏਦਾਰ ਮੈਨੂੰ ਦਿਖਾਓ ਉੱਠ ਕੇ ਬੰਦਾ, ਇੰਨਾ ਚਿਰ ਹੋ ਗਿਆ ਤੁਹਾਨੂੰ ਵੀ ਕੋਈ ਕਰੇ।
ਹੂੰ ਹੂੰ ਇੰਨਾ ਮਾੜਾ ਹਾਲ ਹੈ ਕਿਉਂ? ਇੰਨਾ ਕਿਉਂ? ਸਰਕਾਰ ਫਿਰ ਜਿਹੜੇ ਕਹਿੰਦੀ ਸੀ ਕਿ ਉਹ ਚੀਜ਼ਾਂ ਪੂਰੀਆਂ ਨਹੀਂ ਹੋ ਰਹੀਆਂ। ਹੁਣ ਇੱਕ ਬਜ਼ੁਰਗ ਮਿਲੇ ਸੀਗੇ, ਉਹ ਕਹਿੰਦੇ ਤਾਂ ਕਾਰਗੁਜ਼ਾਰੀ ਵਧੀਆ, ਬਿਜਲੀ ਮਿਲ ਰਹੀ ਹੈ, ਨੌਕਰੀਆਂ ਮਿਲ ਗਈਆਂ ਨੌਜਵਾਨਾਂ ਨੂੰ।
ਭਾਜੀ ਮੈਂ ਤੁਹਾਨੂੰ ਕਹਿੰਦਾ, ਬਿਜਲੀ ਸਾਨੂੰ ਮੁੱਲ ਮਿਲ ਜੇ, ਠੀਕ ਹੈ, ਜੇ ਸਾਡਾ ਰੋਜ਼ਗਾਰ ਹੋਊ ਤਾਂ ਅਸੀਂ ਬਿਜਲੀ ਦਾ ਬਿੱਲ ਵੀ ਤਾਰ ਲਾਂਗੇ।
ਹੂੰ ਹੂੰ
ਜੇ ਸਾਡੇ ਕੋਲ ਅਸੀਂ 450 ਜੋ 300 ਰੁਪਇਆ ਗੱਡੀ ਮਹਾਂ ਕਿਸ਼ਤਾਂ ਤੇ ਲਈ ਆ, 450 ਜੋ 300 ਰੁਪਇਆ ਬਣਾ ਕੇ ਉਹਨੂੰ ਕਿਸ਼ਤ ਦੇਤੀ, 150 ਰੁਪਏ ਨਾਲ ਅਸੀਂ ਬੱਤੀ ਦਾ ਬਿੱਲ ਤਾਰਾਂਗੇ, ਰੋਟੀ ਤਾਰਾਂਗੇ?
ਹੂੰ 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 ਕਾਰਗੁਜ਼ਾਰੀ 2 ਸਾਲਾਂ ਦੀ ਵਧੀਆ ਨਹੀਂ ਹੈਗੀ ਸਰਕਾਰ ਦੀ?
ਤੁਸੀਂ ਦੱਸੋ ਮੈਨੂੰ ਭਾਜੀ। ਸਾਨੂੰ ਤੁਹਾਨੂੰ ਕਿਸੇ ਕੋਈ ਵੀ ਸਰਕਾਰ ਆਏ, ਸਾਡੇ ਗਰੀਬ ਬੰਦੇ ਲਈ ਇਹੋ ਮਾੜੇ, ਕੋਈ ਸਰਕਾਰ ਨਹੀਂ ਕੋਈ ਸੋਚ ਸਕਦੀ। ਗਰੀਬ ਬੰਦੇ ਦਾ ਕਿਸੇ ਨੇ ਵੀ ਨਹੀਂ ਸੋਚਣਾ, ਜੋ ਮਰਜ਼ੀ ਹੋ ਜਾਏ।
ਅੱਛਾ ਜੀ। ਕਿਉਂ ਐਵੇਂ ਕਿਉਂ ਲੱਗਦਾ? ਉਹ ਤਾਂ ਕਹਿੰਦੇ ਅਸੀਂ ਕਰਦੇ ਹਾਂ।
ਭਾਜੀ 18 18 19 ਸਾਲ ਹੋ ਗਏ ਆਟੋ ਚਲਾਉਂਦਿਆਂ ਨੂੰ, ਅੱਜ ਦੇ ਕੋਈ ਨਵੇਂ ਆਟੋ ਚਲਾਉਂਦੇ ਚਲਾਉਣ ਲੱਗੇ।
ਹੂੰ ਹੂੰ
ਅਸੀਂ ਗੋਲ ਬੱਸ ਸਟੈਂਡ ਯੂਨੀਅਨ ਦੇ ਆਟੋ ਹੈਗੇ ਆ।
ਅੱਛਾ।
ਹਾਂਜੀ, ਅੱਜ ਕੱਲ੍ਹ ਦੂਰ ਕੀ ਜਾਣਾ, ਆ ਗੋਲਡਨ ਟੈਂਪਲ ਹੀ ਚੱਲ ਜਾਓ, ਠੀਕ ਆ।
ਹੂੰ ਹੂੰ
ਇੱਥੇ ਹੁਣੇ ਤੁਹਾਡੇ ਨਾਲ ਗੱਡੀ ਲੈ ਜਾਂਦੇ ਆ, ਪੁਲਿਸ ਵਾਲੇ ਗੱਡੀ ਅੰਦਰ ਵੜਨ ਨਹੀਂ ਦੇਣਗੇ।
ਹੂੰ ਹੂੰ
ਅੰਦਰ ਤੁਸੀਂ ਪੈਦਲ ਚੱਲ ਕੇ ਵੇਖ ਲਓ, ਗੱਡੀ ਅੰਦਰ ਲੱਗੀ ਹੋਏਗੀ।
ਹੂੰ ਹੂੰ
ਉਹਦਾ ਕਾਰਨ ਨਹੀਂ ਦੱਸਦੇ ਆ। ਉਹਦਾ ਕਾਰਨ ਕੀ ਆ?
ਹੂੰ
ਜਿੰਨਾਂ ਦੇ ਮਹੀਨੇ ਚੱਲਦੇ, ਸਭ ਕੁਝ ਚੱਲਦੇ, ਉਹਨਾਂ ਗੱਡੀ ਜਾਂਦੀਆਂ ਨਹੀਂ ਤੇ ਜਾਂਦੀਆਂ ਨਹੀਂ।
ਇਹ ਤੁਸੀਂ ਸ਼ਿਕਾਇਤ ਨਹੀਂ ਕੀਤੀ ਕਿ ਇੱਥੇ ਮਹੀਨੇ ਲੈਂਦੇ ਉਮੀਦ?
ਕੌਣ ਸੁਣਦਾ? ਕੌਣ ਸੁਣਦਾ?
ਕੋਈ ਵੀ ਨਹੀਂ ਸੁਣਦਾ, ਡੀਐਸਪੀ, ਐਸਐਚਓ, ਐਸਐਸਪੀ।
ਕੋਈ ਮਾੜੇ ਬੰਦੇ, ਉਹ ਮਾੜੇ ਬੰਦੇ ਦੀ ਕੋਈ ਨਹੀਂ ਸੁਣਦਾ ਮਹਾਰਾਜ। ਉਹ ਨਾ ਹੁਣ ਤੁਹਾਡੇ ਕੋਲ ਤੁਸੀਂ ਮੇਰੇ ਲਾਈਵ ਇਦਾਂ ਕਰਦੇ ਅਗਲਾ।
ਉਹ ਤਾਂ ਕਹਿੰਦੇ ਵੀਡੀਓ ਬਣਾ ਕੇ ਭੇਜੋ ਜਿਹੜਾ ਰਿਸ਼ਵਤ ਲੈਂਦਾ।
ਭਾਜੀ ਵੀਡੀਓ ਸ਼ਰੇਆਮ ਕੋਈ ਫੜਦਾ ਵੀ ਰਿਸ਼ਵਤ?
ਹੂੰ ਹੂੰ
ਕੋਈ ਰਿਸ਼ਵਤ ਸ਼ਰੇਆਮ ਨਹੀਂ ਫੜਦਾ, ਕੋਈ ਰਿਸ਼ਵਤ ਸ਼ਰੇਆਮ ਨਹੀਂ ਫੜਦਾ। ਆ ਇੰਨੇ ਤੁਹਾਡੇ ਟੀਵੀ ਤੇ
ਤੁਹਾਨੂੰ ਸਵਾਲ ਕਰਨ ਦਾ ਹੱਕ ਹੈਗਾ, ਤੁਸੀਂ ਪੁੱਛ ਸਕਦੇ ਹੋ, ਵੀਡੀਓ ਬਣਾ ਸਕਦੇ ਹੋ।
ਭਾਜੀ ਮੇਰੀ ਗੱਲ ਸੁਣੋ, ਮਾੜੇ ਬੰਦੇ ਸੁਣਾਈ ਕੋਈ ਨਹੀਂ,
ਹੂੰ ਹੂੰ
ਮਾੜੇ ਬੰਦੇ ਦੀ ਕੋਈ ਸੁਣਾਈ ਨਹੀਂ ਹੈਗੀ।
ਹੂੰ
ਇੱਥੇ ਮਰਜ਼ੀ ਜਿਸ ਮਰਜ਼ੀ ਲੈਵਲ ਤੇ ਚੱਲ ਜਾਓ। ਸਾਨੂੰ ਅੱਜ ਦੇ ਨਹੀਂ ਤੁਹਾਨੂੰ ਦੱਸਣਾ, ਅਸੀਂ ਇਹੋ ਕੰਮ ਕਰਦੇ, ਸਾਡੀ ਜ਼ਿੰਦਗੀ ਲੰਘ ਚੱਲੀ ਆ।
ਫਿਰ ਹੁਣ 24 ਮਿਸ਼ਨ ਸਰਕਾਰ ਲੋਕ ਤਿਆਰ ਕਰ ਰਹੇ ਨੇ, ਕੀ 24 ਮਿਸ਼ਨ ਕੀ ਹੋਣਾ ਚਾਹੀਦਾ? ਕਿਹੜੇ ਐਮਪੀ ਜਿੱਤਣੇ ਚਾਹੀਦੇ ਆ ਫਿਰ? ਇੱਥੇ ਤਾਂ ਕਾਂਗਰਸ ਦਾ ਔਜਲਾ ਸਾਹਿਬ ਹੈਗੇ ਆ।
ਭਾਜੀ ਇਹਦੇ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ, ਕਿਉਂਕਿ ਅਸੀਂ ਤਾਂ ਜਿੰਨੀਆਂ ਸਰਕਾਰਾਂ ਵੇਖੀਆਂ, ਸਾਨੂੰ ਤਾਂ ਇਹੋ ਕੁਛ ਹੀ ਲੱਭਦਾ ਰਿਹਾ ਅਜੇ ਤੱਕ।
ਹੂੰ ਹੂੰ
ਅੱਜ ਦੇ ਗੱਡੀ ਨਹੀਂ ਚਲਾਉਂਦੇ।
ਸਿੱਧੀ ਗੱਲ ਹੈਗੀ ਜੀ।
ਹਾਂ ਬਿਲਕੁਲ, ਇਹ ਆਟੋ ਵਾਲੇ ਨੇ, ਇਹਨਾਂ ਦਾ ਦਰਦ ਇਹ ਹੈ ਕਿ ਅਸੀਂ ਕਾਫੀ ਲੰਬੇ ਸਮੇਂ ਤੋਂ ਇੱਥੇ ਆਟੋ ਚਲਾ ਰਹੇ ਹਾਂ, ਪਰ ਹਾਲ ਉਹੀ ਨੇ ਜਿਹੜੇ ਪਹਿਲਾਂ ਸੀਗੇ। ਜਿੰਨੀਆਂ ਮਰਜ਼ੀਆਂ ਸਰਕਾਰਾਂ ਆਉਂਦੀਆਂ ਨੇ ਜਾਂਦੀਆਂ ਨੇ, ਪਰ ਹਾਲ ਬੁਰੇ ਰਹਿੰਦੇ ਨੇ। ਇੱਧਰ ਬਾਈ ਹੋਰੀ ਮਹਿਫਲ ਲਾਈ ਬੈਠੇ ਨੇ, ਸਾਰੇ ਹੀ ਭੱਜ ਗਏ ਆ ਤੁਸੀਂ ਤਾਂ। ਸਤਿ ਸ਼੍ਰੀ ਅਕਾਲ ਅੰਕਲ, ਠੀਕ ਹੋ?
ਸਤਿ ਸ਼੍ਰੀ ਅਕਾਲ ਬੇਟਾ ਜੀ, ਠੀਕ ਹੈ, ਠੀਕ ਹੈ, ਬਹੁਤ ਵਧੀਆ ਜੀ।
ਹੋਰ ਕੰਮ ਕਾਰ ਠੀਕ ਹੈ?
ਕੰਮ ਕਾਰ ਠੀਕ ਹੈ ਜੀ।
ਸਰਕਾਰ ਦੀ ਕਾਰਗੁਜ਼ਾਰੀ ਕਿਵੇਂ ਚੱਲਦੀ ਹੈ?
ਆਹ ਵੇਖੋ ਤੁਹਾਡੇ ਸਾਹਮਣੇ ਕਿੰਨਾ ਖਲੇਰਾ ਪਿਆ, ਸਰਕਾਰ ਵੇਹਲੀ ਘੁੰਮਦੀ ਰਹਿੰਦੀ ਇੱਥੇ, ਕਰਦੀ ਕੁਛ ਨਹੀਂ ਗੀ। ਗੱਡੀਆਂ ਲਵਾ ਲੈਂਦੀ, ਮੁੜ ਕੇ ਚਲਾਨ ਕੱਟਣ ਤੁਰ ਪੈਂਦੀ ਹੈ।
ਅੱਛਾ ਜੀ।
ਬਸ ਇਹ ਕੰਮ ਹੁੰਦਾ ਜੀ ਇੱਥੇ।
ਉਹ ਤਾਂ ਕਹਿੰਦੇ ਅਸੀਂ ਸਭ ਤੋਂ ਵਧੀਆ ਕਰ ਰਹੇ ਹਾਂ, ਕਹਿੰਦੇ ਅਸੀਂ ਲੋਕ ਕਹਿੰਦੇ ਖੁਸ਼ ਨੇ।
ਜਾਂ ਤੇ ਫਿਰ ਮੇਰੀ ਗੱਲ ਸੁਣੋ, ਜਾਂ ਤੇ ਫਿਰ ਇੱਕ ਦਿਨ ਪੂਰੀ ਰੀਲ ਬਣਾਓ ਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ, ਫਿਰ ਵੇਖੋ ਤੁਹਾਨੂੰ ਪਤਾ ਲੱਗ ਜਾਏਗਾ ਕਿਹੜਾ ਕੰਮ ਸਹੀ ਕਰਦਾ ਪਿਆ, ਕਿਹੜਾ ਗਲਤ ਹੁੰਦਾ।
ਕਹਿੰਦੇ ਹੁਣ ਤਾਂ ਕਈ ਕਹਿ ਰਹੇ ਨੇ, ਕਹਿੰਦੇ ਅਸੀਂ ਤਾਂ ਬੜੇ ਔਖੇ ਆ, ਕਹਿੰਦੇ ਸਾਡੇ ਤਾਂ ਚਲਾਨ ਕਹਿੰਦੇ ਮਿੰਟਾਂ 'ਚ।
ਮੈਂ ਕਿਹਾ ਬਹੁਤ ਜ਼ਿਆਦਾ ਔਖੇ ਇੱਥੇ ਭਾਜੀ, ਪਰੇਸ਼ਾਨੀ ਬੜੀ ਹੈ, ਪਰੇਸ਼ਾਨੀ ਬੜੀ ਹੈ, ਕੰਮ ਹੀ ਨਹੀਂ ਕਰਦੀ ਸਰਕਾਰ, ਵਿਹਲੀ ਘੁੰਮਦੀ ਰਹਿੰਦੀ ਹੈ ਬਸ।
ਹੂੰ ਹੂੰ ਹੂੰ
ਜਦੋਂ ਸਾਹਿਬ ਨੇ ਆਉਣਾ ਉਦੋਂ ਸਾਰੇ ਇਕੱਠੇ ਹੋ ਜਾਂਦੇ ਜੇ। ਮੈਂ ਤਾਂ ਸਿੱਧੀ ਗੱਲ ਕਰਨਾ ਜੇ, ਬਸ ਸਿੱਧੀ ਗੱਲ ਹੈ।
ਅੱਛਾ ਜੀ।
ਜਦੋਂ ਸਾਹਿਬ ਵੱਡਾ ਹੁੰਦਾ ਨਾ ਉਦੋਂ ਇਕੱਠੇ ਹੁੰਦੇ ਆ, ਗੱਡੀਆਂ ਮਾਰਦੇ ਨੇ, ਪਰੇ ਕਰੋ ਪਰੇ ਕਰੋ, ਆ ਗਏ ਆ ਗਏ ਸਭ, ਬਸ ਮੁੜ ਕੇ ਫਿਰ ਉਹ ਐ ਨੂੰ ਚੱਲੇ ਜਾਂਦੇ, ਮੁੜ ਕੇ ਫਿਰ ਗੱਡੀਆਂ ਲੱਗ ਜਾਂਦੀਆਂ ਨੇ।
ਹੂੰ ਹੂੰ ਉਹ ਤਾਂ ਕਹਿੰਦੇ ਆਮ ਆਦਮੀ ਨਹੀਂ, ਉਹਨਾਂ ਨੇ ਤਾਂ ਕਿਹਾ ਸੀ ਆਮ ਆਦਮੀ ਆ ਕਹਿੰਦੇ।
ਕੁਛ ਨਹੀਂ ਕਹਿੰਦੇ ਉਹ, ਕੁਛ ਨਹੀਂ ਗਾ।
ਹੂੰ ਹੁਣ ਖਾਸ ਖਾਸ ਹੋ ਗਏ ਫਿਰ ਹੁਣ।
ਜਿੰਨਾ ਚਿਰ ਇਹ ਮਾਹੌਲ ਨਹੀਂ ਸੁਧਾਰ ਹੋਣਾ, ਉੱਥੇ ਚਲੇ ਜਾਓ ਦਰਬਾਰ ਸਾਹਿਬ ਲਾਗੇ ਵੇਖੋ ਕਿੰਨੀਆਂ ਗੱਡੀਆਂ, ਕੋਈ ਐਂ ਮੋੜ ਕੱਟ ਰਿਹਾ, ਕੋਈ ਐਂ ਮੋੜ ਕੱਟਦਾ, ਕੋਈ ਵਿੱਚ ਠੋਕ ਦਿੰਦਾ ਵਾ, ਬਸ ਕੋਈ ਕੁਛ ਨਹੀਂ ਕਰਦਾ ਪਿਆ।
ਹੂੰ
ਸਭ ਵੇਲੇ ਵੇਖ ਤਮਾਸ਼ਾ ਵੇਖਦੇ ਪਏ ਤੇ ਖਲੋਤੇ।
ਸਰਕਾਰ ਕਿਵੇਂ ਕਰੇ ਤੁਸੀਂ ਦੱਸੋ ਉਹਦਾ ਕਿ ਸਰਕਾਰ ਵੀ ਆਹ ਹੱਲ ਕਰੇ।
ਸਰਕਾਰ ਮੇਰੇ ਕਹਿਣ ਨਾਲ ਨਹੀਂ ਕਰ ਸਕਦੀ, ਉਹਦਾ ਆਪਣਾ ਦਿਮਾਗ ਵੀ ਹੈਗਾ।
ਉਹ ਤਾਂ ਸੁਝਾਅ ਮੰਗਦੇ ਆ, ਕਹਿੰਦੇ ਸਾਨੂੰ ਸੁਝਾਅ ਦਿਆ ਕਰੋ।
ਸੁਧਾਰ ਹੈ ਉਹ ਕਰ ਸਕਦੇ, ਸਿਆਣੇ ਨੇ, ਪੜ੍ਹੇ ਲਿਖੇ ਆਦਮੀ ਨੇ, ਸਭ ਕੰਮ ਦਾ ਸੁਧਾਰ ਹੁੰਦਾ, ਤਰੀਕੇ ਨਾਲ ਕਰਨ।
ਹੂੰ
ਆ ਵੇਲੇ ਖਲੋਤੇ ਰਹੇ, ਸਰਕਾਰ ਕੀ ਕਰੇਗੀ ਇੱਥੇ?
ਅੱਛਾ, ਨਸ਼ੇ ਤੇ ਠੱਲ ਪਈ ਹੈ Amritsar 'ਚ?
ਬਹੁਤ ਜ਼ਿਆਦਾ ਨਸ਼ਾ ਚੱਲਦਾ ਪਿਆ ਜੀ ਇੱਥੇ।
ਅੱਛਾ ਜੀ।
ਹਾਂਜੀ, ਆ ਜਿੰਨੀਆਂ ਗੱਡੀਆਂ ਚੱਲਦੀਆਂ ਵੀ ਸਭ ਨਸ਼ੇ ਵਾਲੇ ਮੁੰਡੇ ਚਲਾ ਰਹੇ ਨੇ। ਅੱਡੇ ਜਿਹੜੇ ਕੈਪਸੂਲ ਛਕੇ ਹੁੰਦੇ ਆ, ਦੀਵਾ ਜਗਦਾ ਨਹੀਂਗਾ, ਗੱਡੀ ਲੈ ਕੇ ਸਵਾਰੀ ਬਿਠਾਈ ਜਾਂਦੀ, ਵਿੱਚ ਠੋਕ ਦਿੰਦੇ ਨੇ।
ਹੂੰ ਅੱਛਾ,
ਚਲੋ ਜੀ, ਆਹ ਦੇ ਹਾਲ ਹੋਣ ਡੇ ਇੱਥੇ, ਸਰਕਾਰ ਕੀ ਕਰੇਗੀ ਇੱਥੇ?
ਬਿਲਕੁਲ ਨਹੀਂ ਠੱਲ ਪਈ ਸਰਕਾਰ ਤਾਂ ਦਾਅਵੇ ਕਰ।
ਸਰਕਾਰ ਨੂੰ ਕੁਛ ਨਹੀਂ ਗਾ।
ਅੱਛਾ, ਬਿਕਰਮ ਮਜੀਠੀਆ ਹੋਰਾਂ ਦਾ ਵੀ ਇੱਥੋਂ ਥੋੜਾ ਹੀ ਹੈ, ਦੂਰ ਹੀ ਹੈ, ਉਹ ਵੀ ਕਹਿੰਦੇ ਹੁੰਦੇ ਸੀ, ਉਹਨਾਂ ਤੇ ਵੀ ਇਲਜ਼ਾਮ ਬੜੇ ਲੱਗਦੇ ਸੀ ਕਿ ਨਸ਼ੇ ਦੇ ਵਿੱਚ ਸਾਰੇ ਪੰਜਾਬ ਨੂੰ ਵਾੜਤਾ, ਨੌਜਵਾਨੀ ਨੂੰ ਵਾੜਤਾ।
ਦੇਖੋ ਜੀ, ਸਾਰੇ ਇੱਕ ਦੂਜੇ ਦੇ ਪੱਟੇ ਖਿੱਚਣ ਨੂੰ ਤੁਰੇ ਨੇ, ਕੰਮ ਕੋਈ ਵੀ ਨਹੀਂ ਸਹੀ ਕਰਦਾ ਪਿਆ। ਮੈਂ ਤਾਂ ਸਿੱਧੀ ਗੱਲ ਕਰਨਾ, ਇਹ ਭਾਜੀ ਜੋ ਸਰਕਾਰ ਨੂੰ ਪਤਾ ਨਾ ਕਿੰਨੇ ਬੀਜੇ ਆ, ਜਿਹੜੇ ਨੋਟ ਲੈ ਕੇ ਘਰ ਚਲੇ ਜਾਂਦੇ ਨੇ ਤੇ ਸਰਕਾਰ ਨੇ ਕੰਮ ਕਰਾਉਣੇ ਆ, ਉਹ ਕਰਦੀ ਕੁਛ ਨਹੀਂ ਤੇ ਨਸ਼ਾ ਹੀ ਵਿਕਣਾ ਬਾਅਦ ਚੋਂ,
ਫਿਰ ਕੰਡੇ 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 ਕਿਹਨੇ ਬੀਜੇ ਨਸ਼ੇ ਵਾਲੇ Amritsar 'ਚ? ਹੂੰ ਹੂੰ ਹਾਂ
ਤੇ ਕਤਲੇਆਮ ਹੀ ਹੋਣ ਡੇ ਸਰੇਆਮ।
ਹੂੰ ਅੱਛਾ।
ਸਰਕਾਰ ਤੇ ਫੜਦੀ ਕਿਸੇ ਨੂੰ ਨਹੀਂ, ਉੱਥੇ ਕੀ ਕਰ ਸਕਦਾ ਬੰਦਾ?
ਹੂੰ ਇੱਥੇ ਕੋਈ ਕੰਟਰੋਲ ਨਹੀਂ ਹੈਗਾ ਪ੍ਰਸ਼ਾਸਨ ਦਾ।
ਕੁਛ ਨਹੀਂ ਹੈਗਾ ਜੀ, ਕੁਛ ਵੀ ਨਹੀਂ ਹੁੰਦਾ ਪਿਆ।
ਹੂੰ ਹੂੰ
ਤੁਹਾਨੂੰ ਤੇ ਕਿਹਾ ਸਵੇਰੇ ਕਿਸੇ ਨੇ ਆਓ ਉੱਥੋਂ ਲੈਣ ਤੋਂ ਲੈ ਕੇ ਸਾਰੀ ਦਿਹਾੜੀ ਖਲੋਤੇ ਰਹੋ, ਤੁਹਾਨੂੰ ਸਾਰਾ ਪਤਾ ਲੱਗ ਜਾਏਗਾ ਕਿਹੜੀ ਕੀ ਕੀ ਬੰਦਾ ਕੀ ਕੰਮ ਕਰਦਾ ਪਿਆ ਇੱਥੇ ਖਲੋ ਕੇ।
ਹੂੰ ਤਾਂ ਬਿਲਕੁਲ ਇਹ ਅੰਕਲ ਦਾ ਕਹਿਣਾ ਹੈ ਕਿ ਜਦੋਂ ਕੋਈ ਵੱਡਾ ਅਫਸਰ ਆ ਜਾਏਗਾ, ਮੰਤਰੀ ਆ ਜਾਏਗਾ, ਤਾਂ ਇੱਥੇ ਮਿੰਟਾਂ ਦੇ ਵਿੱਚ ਪੁਲਿਸ ਲੱਗ ਜਾਏਗੀ, ਮਿੰਟਾਂ ਦੇ ਵਿੱਚ ਜੀ ਹਜ਼ੂਰੀ ਹੋ ਜਾਏਗੀ। ਕੀ ਹਾਲ ਹੈ ਬਾਈ, ਠੀਕ ਹੋ? ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ Amritsar ਦੇ ਭਾਜੀ।
Amritsar ਦੇ। ਕਿਵੇਂ ਕਾਰਗੁਜ਼ਾਰੀ ਇੱਥੇ ਸਰਕਾਰ ਦੀ ਤੇ ਪ੍ਰਸ਼ਾਸਨ ਦੀ?
ਸਰਕਾਰ ਜੀ ਵੇਖੋ ਜੀ, ਜਦੋਂ ਕੋਈ ਮੰਤਰੀ ਆਉਂਦਾ ਵਾ ਤੇ ਜਾਮ ਮਿੰਟੋ ਮਿੰਟ ਜਾਣੀ ਕਿ ਬੈਰੀਅਰ ਗੇਟ ਖੋਲ੍ਹ ਦੇਣਗੇ।
ਹੂੰ
ਤੇ ਜਦੋਂ ਕੋਈ ਵੱਡਾ ਮੰਤਰੀ ਆਉਂਦਾ ਹੋਵੇ ਤਾਂ ਮਿੰਟੋ ਮਿੰਟ ਗੱਡੀਆਂ ਸਾਰੀਆਂ ਭਜਾ ਦੇਣਗੇ। ਹੁਣ ਤੁਸੀਂ ਵੇਖ ਸਕਦੇ ਹੋ ਕਿੰਨਾ ਕੁ ਜਾਮ ਇੱਥੇ ਲੱਗਾ ਹੋਇਆ ਪੰਜਾਬ ਦੇ ਵਿੱਚ। ਸਰਕਾਰ ਦੇ ਅੱਗੇ ਇਹੀ ਹੱਥ ਜੋੜ ਕੇ ਬੇਨਤੀ ਕਰਦਾ, ਜਾਮ ਘਟਾਇਆ ਜਾਵੇ, ਤੇ ਮੈਂ ਇਹੀ ਬੇਨਤੀ ਕਰਦਾ।
ਸਰਕਾਰ ਨੇ ਜਾਮ ਥੋੜੀ ਲਵਾਇਆ, ਤਾਂ ਲੋਕ ਆ ਰਹੇ ਨੇ।
ਭਾਜੀ ਉਹੀ ਗੱਲ ਨਾ, ਜਦੋਂ ਮੰਤਰੀ ਆਉਂਦਾ ਉਦੋਂ ਗੱਡੀਆਂ ਪਿੱਛੇ ਕਰਾ ਦਿੰਦੇ ਆ।
ਅੱਛਾ।
ਇਹ ਹੁਣ ਵੇਖੋ ਨਾ ਇੰਨਾ ਕੁ ਜਾਮ ਲੱਗਦਾ, ਕਦੀ ਵਿੱਚ ਗੱਡੀਆਂ ਐਕਸੀਡੈਂਟ ਹੁੰਦੇ, ਬਹੁਤ ਐਕਸੀਡੈਂਟ ਹੁੰਦੇ ਪੰਜਾਬ ਦੇ ਵਿੱਚ।
ਤਾਂ ਬਿਲਕੁਲ ਇਹਨਾਂ ਦਾ ਵੀ ਕਹਿਣਾ ਕਿ ਜਾਮ ਲੱਗ ਜਾਂਦਾ, ਪਰ ਇੱਕ ਵਾਰ ਇੱਧਰ ਮੈਂ ਤਸਵੀਰ ਦਿਖਾ ਦੇਵਾਂ ਕਿ Amritsar ਦੇ ਵਿੱਚ ਆਟੋ ਬਹੁਤ ਸਾਰੇ ਨੇ, ਕਹਿੰਦੇ ਰੁਜ਼ਗਾਰ ਲਈ ਨੌਜਵਾਨ ਨੇ। ਇੱਕ ਉਹਨਾਂ ਨੇ ਗੱਲ ਕਹੀ ਕਿ ਜਦੋਂ ਨਸ਼ੇ ਦੀ ਗੱਲ ਚੱਲਦੀ ਹੈ ਤਾਂ ਜਿੰਨੇ ਇੱਥੇ ਕਈ ਨੇ ਗੱਡੀਆਂ ਚਲਾ ਰਹੇ ਨੇ, ਕੋਈ ਚਲਾ ਰਹੇ ਨੇ, ਉਹ ਨਸ਼ਾ ਕਰਕੇ ਚਲਾਉਂਦੇ ਨੇ, ਨਸ਼ਾ ਬਹੁਤ ਹੈ, ਠੱਲ ਪੈ ਗਿਆ। ਪਰ ਕਈ ਸਰਕਾਰ ਦੀ ਤਾਰੀਫ ਵੀ ਕਰ ਰਹੇ ਨੇ ਕਿ ਸਰਕਾਰ ਦੀ ਕਾਰਗੁਜ਼ਾਰੀ ਬਹੁਤ ਚੰਗੀ ਹੈ ਹੁਣ ਤੱਕ, ਜੋ ਕੁਝ ਹੁਣ ਤੱਕ ਹੋਇਆ। ਪਰ ਇੱਧਰ ਜਿਹੜੀਆਂ ਤਸਵੀਰਾਂ ਨੇ Amritsar ਦੀਆਂ, ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਇੱਥੇ ਜਿਹੜੀਆਂ ਚੀਜ਼ਾਂ ਹੋ ਰਹੀਆਂ ਨੇ ਸਰਕਾਰ ਨੂੰ ਦੇਖਦੇ ਹੋਏ, MP Gurjeet Aujla ਹੋਰਾਂ ਦੀ ਕਾਰਗੁਜ਼ਾਰੀ ਨੂੰ ਦੇਖਦੇ ਹੋਏ, ਹੋਰ ਬਹੁਤ ਸਾਰੀਆਂ ਚੀਜ਼ਾਂ। ਇਹ ਤਸਵੀਰਾਂ ਤੁਹਾਨੂੰ ਅਸੀਂ Amritsar ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਲੋਕ ਸ਼ਾਮ ਨੂੰ ਨਿਕਲਦੇ ਨੇ ਖਾਣ ਪੀਣ ਦੇ ਲਈ ਤੇ ਬਈ ਬਣਾ ਰਹੇ ਆ। ਸਤਿ ਸ਼੍ਰੀ ਅਕਾਲ ਬਈ, ਠੀਕ ਹੋ? ਇਹਨੂੰ ਕੀ ਕਹਿੰਦੇ ਆ?
ਲੱਡੂ।
ਲੱਡੂ। ਸਰਕਾਰ ਨੇ ਲੱਡੂ ਖਵਾਇਆ ਹੁਣ ਤੱਕ 2 ਸਾਲਾਂ 'ਚ?
ਨਹੀਂ।
ਸਰਕਾਰ, ਮੈਂ ਸਰਕਾਰ ਲੱਡੂ ਹੀ ਦਿੰਦੀ ਆ।
ਹੈਂ? ਅੱਛਾ ਜੀ। ਕੀ ਕਾਰਗੁਜ਼ਾਰੀ ਕਿਵੇਂ ਹੈ ਸਰਕਾਰ ਦੀ 2 ਸਾਲਾਂ ਦੇ ਵਿੱਚ?
ਕੁਛ ਵੀ ਨਹੀਂ ਹੈਗਾ ਮਹਾਰਾਜ, ਧੱਕਾ ਹੀ ਹੈਗਾ, ਹੋਰ ਕੁਛ ਨਹੀਂ ਹੈ।
ਕਿਉਂ ਅਜਿਹਾ ਕਿਉਂ ਲੱਗਦਾ? ਸਰਕਾਰ ਤਾਂ ਕਹਿੰਦੀ ਅਸੀਂ ਬੜਾ ਕੁਝ ਕਰ ਰਹੇ ਹਾਂ, ਤੁਹਾਡੇ ਵਰਗੇ ਨੌਜਵਾਨਾਂ ਨੂੰ ਨੌਕਰੀਆਂ ਦੇਤੀਆਂ।
ਭਾਈ ਜਿਹੜਾ ਪੰਜਾਬ ਲਈ ਉੱਠਦਾ ਤੇ ਪਰਚੇ ਦੇ ਪਰਚੇ ਨਹੀਂ ਆਏ, ਨਹੀਂ ਆਏ ਮੇਰੇ ਤੇ ਪਏ ਹੋਏ ਦੋ ਨਹੀਂ ਆਏ, ਜਿਹਦਾ ਕੋਈ ਸਿਰ ਪੈੜ ਨਹੀਂ ਗਾ।
ਹੂੰ ਅੱਛਾ।
2020 ਦਾ ਹਜੇ ਤੱਕ ਨਹੀਂ, ਉਹ ਵੀ ਸਵੀਮਿੰਗ ਪੂਲ ਨਹਾਉਣ ਦਾ ਜਿਹੜੇ ਖਤਮ ਹੋ ਗਏ ਹੋਏ ਸੈਂਟਰ ਵੱਲੋਂ, ਉਹ ਹਜੇ ਤੱਕ ਚੱਲਣ ਦੀਆਂ ਤਰੀਕਾਂ ਨਹੀਂ ਆਏ ਪਏ ਹੋਏ ਆ।
ਹੂੰ ਹੂੰ ਅੱਛਾ। ਹੂੰ
ਬਸ ਇਹੋ ਹੀ ਸਰਕਾਰ ਦੀ, ਕੋਈ ਸਰਕਾਰ ਨੀਤੀ ਕਿਸੇ ਦੀ ਨਹੀਂ ਚੰਗੀ ਹੈਗੀ ਬਸ।
ਹੂੰ ਅਜਿਹਾ ਕਿਉਂ? ਜਿਵੇਂ ਸਰਕਾਰ ਕਹਿੰਦੀ ਅਸੀਂ ਤਾਂ ਸਭ ਦੇ ਨਾਲ ਖੜੇ ਹੋਏ ਹਾਂ, ਕੋਈ ਕਿਸੇ ਨਾਲ ਧੱਕਾ ਨਹੀਂ, ਆਮ ਆਦਮੀ ਆ ਅਸੀਂ, ਫਿਰ ਤੁਹਾਡੇ ਨਾਲ ਧੱਕਾ ਕਿਉਂ?
ਭਾਜੀ ਗੱਲਬਾਤ ਨਾਲ ਕੋਈ ਨਾਲ ਨਹੀਂ ਖੜਾ ਹੁੰਦਾ, ਗੱਲਾਂ ਨੂੰ ਮੈਂ ਵੀ ਕਹਦਾ ਮੈਂ ਲੋਕਾਂ ਨਾਲ ਖੜਾ ਹੋਇਆ ਵਾਂ, ਪਰ ਉਹਨਾਂ ਨੇ ਲੋਕਾਂ ਕੋਲ ਵੋਟ ਲੈਣੀ ਹੈ, ਇਹੋ ਹੀ ਕਹਿਣਾ, ਹਰ ਇੱਕ ਨੂੰ ਫੁੱਦੂ ਬਣਾਉਂਦੇ।
ਹਾਂ।
ਤੁਹਾਨੂੰ ਮੈਂ ਸਿੱਧੀ ਗੱਲ ਦੱਸਾਂ, ਪਾਗਲ ਬਣਾਉਂਦੇ ਆ।
ਹੂੰ ਹੂੰ
ਬਾਕੀ ਕੀ ਕਰਨਾ, ਆਪਣਾ ਖਾਈ ਪੀਦਾ ਵਾ, ਅਰਮਾਨ ਨਾਲ ਮਿਹਨਤ ਕਰੀਦੀ, ਇਹਨਾਂ ਦੇ ਸਹਾਰੇ ਰਹਿ ਕੇ ਤੇ ਕੁਛ ਨਹੀਂ ਬਣਨਾ।
ਹੂੰ ਹੂੰ
ਬਾਕੀ ਵਾਹਿਗੁਰੂ ਹੈਗਾ ਕਿਰਪਾ ਕਰਨ ਵਾਲਾ, ਮਿਹਨਤ ਕਰੀ ਕਿਰਤ ਕਰੀ ਦੀ।
ਬਿਲਕੁਲ। ਅੱਛਾ ਬਈ, ਤੁਸੀਂ ਨੌਜਵਾਨ ਹੋ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਇੱਕ ਪਰਚਾ ਹੋਇਆ ਤੁਹਾਡੇ ਤੇ ਸਵਿਮਿੰਗ ਪੂਲ ਦਾ, ਤੇ ਨਸ਼ਾ ਕਿਵੇਂ ਹੈ ਇੱਥੇ? ਨਸ਼ੇ ਤੇ ਕੋਈ ਠੱਲ ਹੈਗੀ ਹੈ?
ਨਸ਼ਾ ਭਾਈ ਨਸ਼ਾ ਕੁਛ
ਕਿਉਂਕਿ ਸਰਕਾਰ ਨੇ ਇੱਥੇ ਅਰਦਾਸ ਵੀ ਕਰਾਈ ਸੀ ਬੀਤੇ ਸਮੇਂ ਦੇ ਵਿੱਚ ਬੱਚਿਆਂ ਤੋਂ।
ਸਰਕਾਰਾਂ ਨੇ ਗੁਟਕੇ ਰੱਖ ਕੀ ਕੁਛ ਨਹੀਂ ਕਰਦੀਆਂ, ਨਸ਼ਾ ਕਿਤੇ ਨਹੀਂ ਵਿਕਦਾ।
ਹੂੰ ਹੂੰ
ਤੁਹਾਨੂੰ ਮੈਂ ਇੱਥੇ ਆਪਣੇ ਬਾਜ਼ਾਰਾਂ 'ਚ ਤੁਹਾਨੂੰ ਵਿਖਾ ਦਾਂ ਕਿੱਥੇ ਕਿੱਥੇ ਨਸ਼ਾ ਹੈਗਾ।
ਹੂੰ
ਆਪਾਂ ਕੀ ਕਹਿਣਾ, ਜੋ ਵੇਚਣ ਦੇ ਆ ਕੰਮ ਸਰਕਾਰਾਂ ਦੇ, ਸਾਡੇ ਵਰਗਿਆਂ ਆਵਾਜ਼ ਚੁੱਕਣੀ, ਸਾਨੂੰ ਚੁੱਕ ਕੇ ਅੰਦਰ ਸੁੱਟ ਦੇਣਾ।
ਅੱਛਾ ਜੀ।
ਸਹੀ ਗੱਲ ਹੈ, ਸੱਚ ਹੈ।
ਹੂੰ
ਕਿੱਥੇ ਵੀ ਨਹੀਂ ਭਾਈ ਨਸ਼ਾ ਬੰਦ ਆ, ਨਸ਼ਾ ਵੱਧਦਾ ਹੀ ਆ।
ਕੋਈ ਰੋਕ ਨਹੀਂ, ਕੋਈ ਠੱਲ ਨਹੀਂ।
ਇਹ ਪੰਜਾਬ ਜਿੰਨਾ ਨੌਜਵਾਨ ਨਸ਼ਿਆਂ 'ਚ ਵਾੜਤਾ, ਸਰਕਾਰਾਂ ਨੇ ਵਾੜਿਆ, ਆਦਤਾਂ ਪਈਆਂ ਲੱਗਾ, ਬੰਦ ਹੀ ਹੋਏ, ਖਤਮ ਹੋਏਗਾ। ਨਸ਼ੇ 'ਚ ਹੀ ਵਾੜਿਆ। ਹੋਰ ਲੱਡੂ ਖਾਓ ਤੁਸੀਂ।
ਨਾ ਬਸ ਫਤਿਹ ਬਈ। ਤਾਂ ਬਈ ਦੇ ਨਾਲ ਵੀ ਕਹਿੰਦੇ ਧੱਕਾ ਹੋਇਆ ਕਿ ਪਰਚਾ ਜਿਹੜਾ ਵਧੀਕੀ ਕੀਤੀ ਗਈ ਹੈ, ਕਾਫੀ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ, ਪਰ ਉਹ ਜਾਣਬੁੱਝ ਕੇ ਹੀ ਚਲਾਇਆ ਜਾ ਰਿਹਾ। ਪਰ ਇਹ Amritsar ਦੀ ਤਸਵੀਰ ਸਾਂਝੀ ਕਰ ਰਹੇ ਸੀਗੇ ਲੋਕਾਂ ਦੇ ਨਾਲ, ਕੋਈ ਸਕ੍ਰਿਪਟਡ ਨਹੀਂ ਸੀਗਾ, ਕੋਈ ਕਿਸੇ ਦੇ ਨਾਲ ਅਸੀਂ ਪਹਿਲਾਂ ਗੱਲਬਾਤ ਨਹੀਂ ਕੀਤੀ ਕਿ ਅਸੀਂ ਇਹ ਗੱਲਾਂ ਕਰ ਰਹੇ ਨੇ। ਇਹ ਅਨਸਕ੍ਰਿਪਟਡ ਸੀਗਾ ਕਿ ਲੋਕ ਕੀ ਸੋਚਦੇ ਨੇ। 2 ਸਾਲ ਕਾਰਗੁਜ਼ਾਰੀ ਰਹੀ ਸਰਕਾਰ ਦੀ, MP ਦੇ ਇਲੈਕਸ਼ਨ ਜਿਹੜੇ ਨੇ ਉਹ ਆ ਰਹੇ ਨੇ, ਉਸ ਦੇ ਵਿੱਚ ਲੋਕ ਕਿਹਨੂੰ ਫਤਵਾ ਦੇਣਗੇ, ਕਿਹੜੀ ਪਾਰਟੀ ਹੋਏਗੀ ਜਿਸ ਦੇ MP ਜਿਹੜੇ ਨੇ ਬਣਦੇ ਨੇ। ਕਿਉਂਕਿ ਇੱਥੋਂ ਅਗਰ ਜੇ ਮੈਂਬਰ ਆਫ ਪਾਰਲੀਮੈਂਟ ਦੀ ਗੱਲ ਕੀਤੀ ਜਾਵੇ, ਗੁਰਜੀਤ ਔਜਲਾ ਨੇ, ਲੋਕਾਂ ਨੇ ਉਹਨਾਂ ਦੀ ਤਾਰੀਫ ਵੀ ਕੀਤੀ ਕਿ ਉਹਨਾਂ ਨੇ ਮੁੱਦੇ ਚੁੱਕੇ ਨੇ ਜਿਹੜੇ ਚੁੱਕਣੇ ਚਾਹੀਦੇ ਸੀਗੇ ਪਾਰਲੀਮੈਂਟ ਦੇ ਵਿੱਚ। ਪਰ ਕਈਆਂ ਦੀ ਨਾਰਾਜ਼ਗੀ ਸਰਕਾਰ ਨੂੰ ਲੈ ਕੇ ਆ, ਕੰਮਾਂ ਨੂੰ ਲੈ ਕੇ ਆ, ਨਸ਼ੇ ਨੂੰ ਲੈ ਕੇ ਆ ਕਿ ਇਸ ਤਰੀਕੇ ਦੇ ਨਾਲ ਨਸ਼ਾ ਬਹੁਤ ਫੈਲਿਆ ਹੋਇਆ, ਕੰਮ ਜਿਹੜੇ ਸਰਕਾਰ ਨੂੰ ਕਰਨੇ ਚਾਹੀਦੇ ਸੀਗੇ ਉਹ ਨਹੀਂ ਕੀਤੇ। ਇਸ ਵੀਡੀਓ ਨੂੰ ਤੁਸੀਂ ਬਾਰੇ ਤੁਸੀਂ ਕੀ ਸੋਚਦੇ ਹੋ, ਲੋਕਾਂ ਦੇ ਬਾਰੇ ਕੀ ਸੋਚਦੇ ਹੋ, ਸਰਕਾਰ ਬਾਰੇ ਕੀ ਸੋਚਦੇ ਹੋ, ਕਮੈਂਟ ਬਾਕਸ ਦੇ ਵਿੱਚ ਵਿਚਾਰ ਜ਼ਰੂਰ ਸਾਂਝੇ ਕਰਿਓ। ਕੈਮਰੇ ਦਾ ਸਹਿਯੋਗ ਦੇ ਸੀ ਜਸ, ਧੰਨਵਾਦ।